ਸਾਡਾ DD Punjabi ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਾਡੇ ਅੱਜ ਦੇ ਪ੍ਰੋਗਰਾਮ ਕਾਨੂੰਨੀ ਨੁਕਤੇ 'ਚ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਸਾਡੇ ਅੱਜ ਦੇ ਪ੍ਰੋਗਰਾਮ ਦਾ ਵਿਸ਼ਾ ਹੈ ਰਹੇਗਾ ਨਸ਼ਿਆਂ ਦੀ ਰੋਕ ਸੰਬੰਧੀ ਕਾਨੂੰਨ, ਅਤੇ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨ ਲਈ ਸਾਡੇ ਅੱਜ ਦੇ ਮਾਹਰ ਨੇ ਐਡਵੋਕੇਟ ਅਕਬਰਜੀਤ ਸਿੰਘ ਵਕੀਲ ਸਾਹਿਬ। ਤੁਹਾਡਾ ਪ੍ਰੋਗਰਾਮ 'ਚ ਬਹੁਤ-ਬਹੁਤ ਸਵਾਗਤ ਹੈ ਜੀ। ਤੋ ਇਸ ਦੇ ਨਾਲ ਹੀ ਪ੍ਰੋਗਰਾਮ ਦਾ ਸਿਲਸਿਲਾ ਸ਼ੁਰੂ ਕਰਦੇ ਹਾਂ ਕਿ ਵਕੀਲ ਸਾਹਿਬ, ਸਭ ਤੋਂ ਪਹਿਲੇ ਤਾਂ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਇਹ ਗੱਲ ਦੱਸੋ ਕਿ ਸਾਡੇ ਕੋਲ ਨਸ਼ਿਆਂ ਦੀ ਰੋਕ ਸੰਬੰਧੀ ਹਿੰਦੁਸਤਾਨ ਦੇ ਵਿੱਚ ਕਿਹੜਾ ਕਾਨੂੰਨ ਮੌਜੂਦ ਹੈ ਜੀ?
ਨਸ਼ਿਆਂ ਦੀ ਰੋਕ ਸੰਬੰਧੀ ਹਿੰਦੁਸਤਾਨ ਦੇ ਵਿੱਚ ਕਾਫੀ ਕਾਨੂੰਨ ਪਹਿਲਾਂ ਤੋਂ ਹੀ ਚੱਲ ਰਹੇ ਸਨ, ਪਰ ਅੱਜ ਜਿਹੜੇ ਕਾਨੂੰਨ ਦੇ ਅਧੀਨ ਨਸ਼ੇ ਨੂੰ ਠੱਲ੍ਹ ਪਾਉਣ ਦੀ ਕੋਸ਼ਿਸ਼ ਸਰਕਾਰ ਦੁਆਰਾ ਕੀਤੀ ਜਾ ਰਹੀ ਹੈ, ਉਹਨੂੰ N D P S act, ਜਿਹਨੂੰ Narcotic Drug Substance Psychotropic Substance Act ਉੱਨੀ ਸੌ ਪਚਾਸੀ ਦੇ ਵਿੱਚ ਲਾਗੂ ਹੋਇਆ, ਇਹ ਐਕਟ ਕਿਹਾ ਜਾਂਦਾ ਹੈ।
ਹਾਂਜੀ, ਠੀਕ ਹੈ ਜੀ,
ਇਹ ਐਕਟ ਜਿਹੜਾ ਬਣਿਆ ਹੈ, ਇਹ ਗਲੋਬਲ ਪ੍ਰੋਵੀਜ਼ਨਸ ਅੰਡਰ ਬਣਾਇਆ ਗਿਆ ਹੈ, ਜਿਹਦੀ ਸ਼ੁਰੂਆਤ ਉੱਨੀ ਸੌ ਅੱਸੀ ਦੇ ਦਸ਼ਕ ਵਿੱਚ ਅਮਰੀਕਾ ਵੱਲੋਂ ਕੀਤੀ ਗਈ ਸੀ ਕਿ ਇੱਕ ਦੁਨਿਆਵੀ ਪੱਧਰ 'ਤੇ ਐਸਾ ਲਾਅ ਲਿਆਇਆ ਜਾਵੇ ਜਿਹਦੇ ਨਾਲ ਕਿ ਸਾਰੀ ਦੁਨੀਆ ਦੇ ਵਿੱਚ ਵੱਖ-ਵੱਖ ਤਰ੍ਹਾਂ ਦਾ ਨਸ਼ਾ ਜਿਹੜਾ ਕਿ ਸਪਲਾਈ ਹੁੰਦਾ ਹੈ ਰੋਕਿਆ ਜਾਵੇ ਅਤੇ ਉਹਦੀ ਇੱਕ ਸਜ਼ਾ ਦੇ ਪ- ਪ੍ਰਾਵਧਾਨ ਐਸੇ ਬਣਾਏ ਜਾਣ ਜਿਹਦੇ ਨਾਲ ਲੋਕਾਂ ਦੇ ਵਿੱਚ ਨਸ਼ਾ ਰੋਕੋ ਆਪਣੇ ਆਪ ਦੇ ਅੰਦਰੋਂ ਹੀ ਆਵਾਜ਼ ਆਵੇ ਕਿ ਨਸ਼ਾ ਰੋਕਿਆ ਜਾਵੇ।
ਠੀਕ ਹੈ ਜੀ,
ਕਾਫੀ ਸਖਤ ਕਾਨੂੰਨ ਦੀ ਸ਼ੁਰੂਆਤ ਕੀਤੀ ਜਾਵੇ। ਪਹਿਲਾਂ ਤਾਂ ਸਾਡੇ ਦੇਸ਼ ਨੇ ਇਸ ਮੁਹਿੰਮ ਦੀ ਇਸ ਮੁਹਿੰਮ ਦੇ ਨਾਲ ਜੁੜਿਆ ਨਹੀਂ ਸੀਗਾ। ਇੰਡੀਆ ਵੱਲੋਂ ਇਹਨੂੰ ਮਨ੍ਹਾ ਕੀਤਾ ਗਿਆ ਸੀਗਾ, ਕਿਉਂਕਿ ਸਾਡੇ ਸਾਡੇ ਦੇਸ਼ ਦੇ ਵਿੱਚ ਸ਼ੁਰੂ ਤੋਂ ਹੀ ਗਾਂਜਾ ਐਕਟ, ਬਾਕੀ ਡਰੱਗਸ ਦੇ ਰਿਲੇਟਡ ਬਾਕੀ ਐਕਟ ਪਹਿਲਾਂ ਹੀ ਮੌਜੂਦ ਸੀਗੇ, ਬਟ ਕੋਡੀਫਾਈ ਕਰਕੇ ਕਾਨੂੰਨ ਬਣਾਇਆ ਗਿਆ ਜਿਹਨੂੰ ਕਿ ਅੱਜ ਆਪਾਂ N D P S act ਕਹਿੰਦੇ ਹਾਂ। ਉੱਨੀ ਸੌ ਪਚਾਸੀ ਦਾ ਇਹ N D P S act, ਉਸ ਤੋਂ ਬਾਅਦ ਅਸੀਂ ਇਹਨੂੰ ਆਪਣੇ ਦੇਸ਼ ਦੇ ਵਿੱਚ ਲਾਗੂ ਕੀਤਾ ਹੈ।
ਬਿਲਕੁਲ ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਕਿ ਜਿਹੜਾ N D P S act, ਜਿਹਨੂੰ ਆਪਾਂ ਸ਼ਾਰਟ ਫਾਰਮ ਦੇ ਵਿੱਚ ਕਹਿੰਦੇ ਹੋ, ਸਾਡੇ ਜਿਹੜਾ ਦੇਸ਼ ਦੇ ਵਿੱਚ ਮੌਜੂਦ ਹੈ, ਜਿਹਨੂੰ ਉੱਨੀ ਸੌ ਪਚਾਸੀ ਦੇ ਵਿੱਚ ਜਿਹੜਾ ਹੈ ਲਾਗੂ ਕੀਤਾ ਗਿਆ ਹੈ। ਤਾਂ ਸਭ ਤੋਂ ਪਹਿਲੇ ਤਾਂ ਸਾਨੂੰ ਅਗਲੀ ਗੱਲ ਇਹ ਦੱਸੋ ਕਿ ਇਹ ਜਿਹੜਾ ਕਾਨੂੰਨ ਹੈ ਐਨ ਡੀ ਪੀ ਐਸ, ਇਹਦੇ ਮੁਤਾਬਕ ਜਿਹੜੀ ਨਸ਼ੇ ਦੀ ਕੀ ਪਰਿਭਾਸ਼ਾ ਹੈ ਜਾਂ ਕਿਹੜੀਆਂ ਇਹੋ ਜਿਹੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਇਸ ਕਾਨੂੰਨ ਮੁਤਾਬਕ ਮੰਨਿਆ ਗਿਆ ਹੈ ਕਿ ਇਹਨੂੰ ਅਸੀਂ ਨਸ਼ਾ ਮੰਨਦੇ ਹਾਂ?
ਦੇਖੋ ਜੀ, ਇਹਦੇ ਵਿੱਚ ਵਿਸਥਾਰਪੂਰਵਕ ਤਾਂ ਜਿਹੜੇ ਇਸ ਐਕਟ ਦੇ ਵਿੱਚ ਕੁਛ ਦੋ ਸੌ ਚਾਲੀ ਤੋਂ ਦੋ ਸੌ ਪੰਜਾਹ ਤਰੀਕੇ ਦੇ ਨਸ਼ੇ ਦੱਸੇ ਗਏ ਹਨ, ਜਿਨ੍ਹਾਂ ਨੂੰ ਕਿਹਾ ਗਿਆ ਹੈ ਕਿ ਇਹ ਉਹ ਚੀਜ਼ਾਂ ਹਨ ਜਿਹਨਾਂ ਜਿਨ੍ਹਾਂ ਦੀ ਵਰਤੋਂ, ਵੇਚ ਜਾਂ ਆਪਣੇ ਕੋਲ ਰੱਖਣ ਰੱਖਣਾ ਕਾਨੂੰਨੀ ਅਪਰਾਧ ਹੈ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਇਹਦੇ ਵਿੱਚ ਦੋ, ਇੱਕ ਤਾਂ ਦੇਖੋ ਡਰੱਗਸ ਆ ਜਾਂਦੇ ਹੈਗੇ ਜਿਹੜੇ ਨਾਰਕੋਟਿਕ ਸਬਸਟੈਂਸ ਆ ਜਾਂਦੇ ਹੈਗੇ ਆ।
ਹਾਂਜੀ,
ਇੱਕ ਜੋ ਇਸ ਕਾਨੂੰਨ ਦੇ ਨਾਲ ਜੋੜੀ ਗਈ ਸੀ ਚੀਜ਼, ਨਵੀਂ ਚੀਜ਼ ਲਿਆਈ ਗਈ ਸੀ, ਉਹ ਸੀ ਸਾਈਕੋਟ੍ਰੋਪਿਕ ਸਬਸਟੈਂਸ, ਜਿਹੜੀ ਕਿ ਉਹ ਚੀਜ਼ਾਂ ਨੇ ਜਿਹਦੇ ਨਾਲ ਕਿ ਆਪਣਾ ਜਿਹੜਾ ਕੋਈ ਵੀ ਇਸ ਇਨਸਾਨ ਦੀ ਵਰਤੋਂ ਕਰਦਾ ਹੈ ਤੇ ਉਹਦਾ ਉਹਦਾ ਮਾਈਂਡ ਆਲਟਰੇਸ਼ਨ ਹੋਣੀ ਸ਼ੁਰੂ ਹੋ ਜਾਂਦੀ ਹੈ, ਮਾਈਂਡ ਨਮਿੰਗ ਹੋਣੀ ਸ਼ੁਰੂ ਹੋ ਜਾਂਦੀ ਹੈ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਨਸ਼ਿਆਂ ਤੋਂ ਉਹ ਬਹੁਤ ਹੀ ਜ਼ਿਆਦਾ ਸਟਰੋਂਗ, ਆਪਣੀ ਸੋਚ ਸ਼ਕਤੀ ਨੂੰ ਖਤਮ ਕਰਨ ਵਾਲੀ ਚੀਜ਼ ਉਹ ਜੋੜੀ ਗਈ ਹੈ ਇਹਦੇ ਨਾਲ।
ਠੀਕ ਹੈ ਜੀ, ਹਾਂਜੀ, ਠੀਕ ਹੈ ਜੀ। ਇਹ ਜਿੱਦਾਂ ਤੁਸੀਂ ਦੱਸਿਆ ਸਾਡੇ ਦਰਸ਼ਕਾਂ ਦੀ ਜਾਣਕਾਰੀ ਲਈ ਕਿ ਇਸ ਦੇ ਵਿੱਚ ਜਿਹੜਾ ਹੈ ਤਕਰੀਬਨ ਦੋ ਢਾਈ ਸੌ ਤਰ੍ਹਾਂ ਦੇ ਜਿਹੜੀਆਂ ਚੀਜ਼ਾਂ ਹਨ ਜਿਨ੍ਹਾਂ ਨੂੰ ਨਾਰਕੋਟਿਕਸ ਕਿਹਾ ਗਿਆ, ਜਿਨ੍ਹਾਂ ਨੂੰ ਆਪਾਂ ਮੰਨਦੇ ਹਾਂ ਕਿ ਉਹ ਨਸ਼ਾ ਹੈ।
ਕਿ ਜਿਹੜਾ ਸਾਡੇ ਕੋਲ ਐਕਟ ਹੈ ਕੇਵਲ ਔਰ ਕੇਵਲ ਜਿਹੜਾ ਨਸ਼ੇ ਨੂੰ ਦਾ ਇਸਤੇਮਾਲ ਕਰਨ ਦੀ ਰੋਕ ਸੰਬੰਧੀ ਹੈ, ਜਾਂ ਇਸ ਦੇ ਵਿੱਚ ਨਸ਼ੇ ਨੂੰ ਤਿਆਰ ਕਰਨਾ, ਆਪਣੇ ਕੋਲ ਸਟੋਰ ਕਰਨਾ ਜਾਂ ਵੇਚਣਾ ਜਾਂ ਉਸ ਦੇ ਹੋਰ ਕਿਸੇ ਤਰੀਕੇ ਨਾਲ ਇਸਤੇਮਾਲ ਕਰਨਾ, ਇਹ ਸਾਰੀਆਂ ਗੱਲਾਂ ਦਾ ਖਿਆਲ ਇਸ ਜਿਹੜਾ ਐਕਟ ਦੇ ਵਿੱਚ ਰੱਖਿਆ ਗਿਆ ਜੀ?
ਤੁਸੀਂ ਬਿਲਕੁਲ ਦਰੁਸਤ ਕਹਿ ਰਹੇ ਹੋ। ਇਹ ਜਿਹੜੀ ਆਪਾਂ ਪਹਿਲਾਂ ਹੀ ਗੱਲ ਸ਼ੁਰੂ ਕੀਤੀ ਸੀਗੀ, ਨਸ਼ੇ ਨੂੰ ਸਿਰਫ ਇਸਤੇਮਾਲ ਕਰਨਾ ਹੀ ਨਸ਼ੇ ਨੂੰ ਰੋਕ ਪਾਣ, ਉਹਨੂੰ ਰੋਕਣਾ, ਇਹੀ ਇਹਦੇ ਨਾਲ ਹੀ ਸਿਰਫ ਨਸ਼ੇ ਤੇ ਰੋਕ ਨਹੀਂ ਪਏਗੀ।
ਹਾਂਜੀ, ਠੀਕ ਹੈ ਜੀ।
ਇਸ ਲਈ ਨਸ਼ੇ ਨੂੰ ਰੋਕ ਪਾਉਣ ਦੇ ਲਈ ਜੋ ਜ਼ਰੂਰੀ ਸੀਗਾ, ਕਾਨੂੰਨ ਵਿੱਚ ਸਾਰਾ ਕੁਝ, ਸਾਰੀ ਚੀਜ਼ ਦਾ ਹਰ ਤਰੀਕੇ ਨਾਲ ਉਹਨੂੰ ਦੇਖ ਕੇ ਵਾਚ ਕੇ ਕਾਨੂੰਨ ਬਣਾਇਆ ਗਿਆ, ਜਿਹਦੇ ਵਿੱਚ ਕਿ ਕੋਈ ਬੰਦਾ ਜੋ ਨਸ਼ਾ ਬਣਾਉਂਦਾ ਹੈ, ਕੋਈ ਇਨਸਾਨ ਜੋ ਨਸ਼ੇ ਨੂੰ ਸਪਲਾਈ ਕਰਦਾ ਹੈ, ਵੇਚਦਾ ਹੈ, ਵੱਡੇ ਪੱਧਰ ਤੇ ਵੇਚਦਾ ਹੈ, ਇਹਨੂੰ ਵੱਖਰੇ ਵੱਖਰੇ ਤਰੀਕੇ ਦੇ ਨਾਲ ਬਣਾ ਕੇ ਇਸ ਕਾਨੂੰਨ ਦੇ ਵਿੱਚ ਕਾਨੂੰਨੀ ਪ੍ਰਾਵਧਾਨ ਬਣਾਏ ਗਏ ਨੇ।
ਹਾਂਜੀ, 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 ਠੀਕ ਹੈ ਜੀ।
ਜਿੱਦਾਂ ਕਿ ਤਿੰਨ ਤਰ੍ਹਾਂ ਦੀਆਂ ਇਹਦੇ ਵਿੱਚ ਕੁਆਂਟਿਟੀਆਂ ਵੀ ਦੱਸੀਆਂ ਗਈਆਂ ਹਨ।
ਹਾਂਜੀ,
ਕੁਝ ਤਾਂ ਸਮਾਲ, ਉਹ ਲੋਕ ਜਿਹੜੇ ਕਿ ਕੁਆਂਟਿਟੀ ਜੋ ਕਿ ਕੋਈ ਬੰਦਾ ਆਪਣੇ ਯੂਜ਼ ਦੇ ਲਈ ਰੱਖਦਾ ਹੈ ਥੋੜ੍ਹੇ ਇੱਕ ਇੱਕ ਸਮੇਂ ਦਾ, ਕੁਛ ਉਹ ਹੁੰਦੇ ਹੈਗੇ ਜਿਹੜੇ ਪੈਡਲਰ ਲੋਕ ਹੁੰਦੇ ਜਿਨ੍ਹਾਂ ਨੇ ਕਿਤੋਂ ਲੈ ਕੇ ਵੇਚਣੀ ਹੁੰਦੀ ਹੈ, ਜਾਂ ਫਿਰ ਉਹ ਜਿਹੜੇ ਵੱਡੇ ਨਸ਼ੇ ਤਸਕਰ ਹੈਗੇ ਆ ਜਿਨ੍ਹਾਂ ਦਾ ਕੰਮ ਹੀ ਹੈ ਨਸ਼ਾ ਬਣਾਉਣਾ, ਸਟੋਰ ਕਰਨਾ ਅਤੇ ਉਹਨੂੰ ਅੱਗੇ ਵੇਚਣਾ।
ਹਾਂਜੀ, ਠੀਕ ਹੈ ਜੀ। ਹਾਂਜੀ, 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 ਹਾਂਜੀ,
ਤਿੰਨ ਤਰ੍ਹਾਂ ਦੀਆਂ ਉਹਨਾਂ ਦੀ ਕੁਆਂਟਿਟੀਜ਼ ਵੇਰੀ ਕੀਤੀਆਂ ਗਈਆਂ।
ਠੀਕ ਹੈ ਜੀ। ਇਹ ਸਭ ਤੋਂ ਪਹਿਲਾਂ ਇੱਕ ਮੈਂ ਸਵਾਲ ਪੁੱਛੂੰਗਾ ਜੀ, ਜਿੱਦਾਂ ਤੁਸੀਂ ਦੱਸਿਆ ਕਿ ਨਸ਼ਾ ਜਿਹੜਾ ਇਹ ਤਿੰਨ ਤਰੀਕੇ ਨਾਲ ਹੈਗਾ, ਇਹਦੀ ਕੁਆਂਟਿਟੀ ਵੀ ਬਣਾਈ ਗਈ ਹੈ, ਸਾਰਾ ਕੁਛ ਹੈ, ਤਾਂ ਇਸ ਨੂੰ ਦੂਜੇ ਤਰੀਕੇ ਨਾਲ ਵੀ ਦੱਸਿਆ ਜਾਂਦਾ ਹੈ ਕਿ ਇਸ ਨੂੰ ਜਿਹੜਾ ਵਰਤਿਆ ਕਿਸ ਤਰੀਕੇ ਨਾਲ ਜਾ ਰਿਹਾ ਹੈ। ਕਈ ਵਾਰ ਅਸੀਂ ਇਹ ਦੇਖਦੇ ਹਾਂ ਕੁਛ ਇਹੋ ਜਿਹੇ ਜਿਹੜੇ ਪਦਾਰਥ ਹੁੰਦੇ ਹਨ ਉੱਦਾਂ ਦਾ, ਪਰ ਉਹ ਨਸ਼ਾ ਹੁੰਦੇ ਹਨ, ਪਰ ਉਹਨਾਂ ਦਾ ਜਿਹੜਾ ਮੈਡੀਕਲ ਯੂਜ਼ ਵੀ ਹੁੰਦਾ, ਉਹ ਦਵਾਈਆਂ ਦੇ ਵਿੱਚ ਵਰਤੇ ਜਾਂਦੇ ਹਨ, ਜਾਂ ਫਿਰ ਉਹ ਦਵਾਈਆਂ ਨੂੰ ਜਿਹੜੀਆਂ ਕੁਛ ਇਹੋ ਜਿਹੀਆਂ ਹੁੰਦੀਆਂ ਜਿਹਨਾਂ ਨੂੰ ਜ਼ਿਆਦਾ ਕੁਆਂਟਿਟੀ ਦੇ ਵਿੱਚ ਲੈ ਲਓ ਤਾਂ ਨਸ਼ਾ ਬਣ ਜਾਂਦੀਆਂ। ਜੇ ਕੋਈ ਇਹੋ ਜਿਹਾ ਵਿਅਕਤੀ ਹੈ ਜਿਸ ਨੂੰ ਉੱਦਾਂ ਦੀ ਦਵਾਈ ਦੀ ਲੋੜ ਹੈ, ਮੈਡੀਕਲ ਯੂਜ਼ ਦੇ ਲਈ ਹੈ, ਕਿ ਜੇ ਉਹ ਇਹੋ ਜਿਹੀ ਕੋਈ ਦਵਾਈ ਜਾਂ ਚੀਜ਼ ਆਪਣੇ ਕੋਲ ਰੱਖਦਾ, ਉਸ ਨੂੰ ਵੀ ਮੰਨਿਆ ਜਾਊਗਾ ਕਿ ਉਸਨੇ ਇਸ ਕਾਨੂੰਨ ਦੀ ਉਲੰਘਣਾ ਕੀਤੀ ਹੈ, ਜਾਂ ਇਸ ਕਾਨੂੰਨ ਦੇ ਵਿੱਚ ਉਸ ਦੇ ਲਈ ਕੋਈ ਪ੍ਰਾਵਧਾਨ ਮੌਜੂਦ ਹੈ, ਉਹਦੇ ਬਾਰੇ ਦੱਸੋ ਜੀ।
ਇਹ ਜਿਹੜੀ ਤੁਸੀਂ ਤੁਹਾਡਾ ਸਵਾਲ ਹੈਗਾ ਆ, ਇਹਦਾ ਦੋ ਭਾਗ ਦੇ ਵਿੱਚ ਮੈਂ ਜਵਾਬ ਤੁਹਾਨੂੰ ਦੇਵਾਂਗਾ। ਇੱਕ ਤਾਂ ਦੇਖੋ ਜੀ, ਜਿਹੜਾ ਇੱਕ ਨਸ਼ਾ ਜਿਹਨੂੰ ਆਪਾਂ ਕਹਿੰਦੇ ਹੈਗੇ ਆ, ਹੈ ਤਾਂ ਕਈ ਚੀਜ਼ਾਂ ਕੁਦਰਤੀ ਚੀਜ਼ਾਂ ਹੀ ਉੱਗਦੀਆਂ ਹਨ, ਉਹਦੀ ਉਹਨੂੰ ਉਗਾਉਣਾ ਵੀ ਜ਼ਰੂਰੀ ਹੈ, ਉਹਦੀ ਖੇਤੀ ਕਰਨੀ ਵੀ ਜ਼ਰੂਰੀ ਹੈ, ਉਹ ਉਹਨਾਂ ਚੀਜ਼ਾਂ ਤੋਂ ਦਵਾਈਆਂ ਬਣਨੀਆਂ ਵੀ ਜ਼ਰੂਰੀ ਹਨ।
ਠੀਕ ਹੈ ਜੀ। ਹਾਂਜੀ, ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਦਵਾਈਆਂ ਬਣਨ ਦੇ ਨਾਲ ਇਲਾਜ ਹੋਣਾ ਬਹੁਤ ਹੀ ਜ਼ਿਆਦਾ ਉਹਨਾਂ ਚੀਜ਼ਾਂ ਦਾ ਫਰਕ ਪੈਂਦਾ ਹੈ।
ਹਾਂਜੀ,
ਜਿਹੜੀਆਂ ਹੁਣ ਜਿੱਦਾਂ ਆਪਾਂ ਲੈ ਲਈਏ ਅਫੀਮ ਦੀ ਖੇਤੀ ਕੀਤੀ ਜਾਂਦੀ ਹੈ, ਸਰਕਾਰ ਲਾਇਸੈਂਸ ਦਿੰਦੀ ਹੈਗੀ ਹੈ, ਉਹਦੇ ਤੋਂ ਸਾਇੰਟਿਫਿਕ ਚੀਜ਼ਾਂ ਬਹੁਤ ਬਣਦੀਆਂ ਹਨ, ਉਹਦੇ ਤੋਂ ਮੈਡੀਕਲ ਇਕਵਿਪਮੈਂਟ, ਮੈਡੀਕਲ ਮੈਡੀਸਨਸ, ਹਰ ਤਰ੍ਹਾਂ ਦੀ ਚੀਜ਼ ਦਾ ਪ੍ਰੋਡਕਸ਼ਨ ਹੁੰਦੀ ਹੈਗੀ ਹੈ, ਜੋ ਕਿ ਬਹੁਤ ਤਰ੍ਹਾਂ ਦੇ ਰੋਗ ਰੋਕਣ ਦੇ ਲਈ ਕੰਮ ਆਉਂਦੀ ਹੈ।
ਹਾਂਜੀ, ਠੀਕ ਹੈ ਜੀ।
ਇਹਦੇ ਲਈ ਵੱਖਰੇ ਵੱਖਰੇ ਲਾਇਸੈਂਸ ਦਿੱਤੇ ਜਾਂਦੇ ਹਨ, ਸਰਕਾਰ ਵਜੋਂ ਟੈਂਡਰ ਕੱਢੇ ਜਾਂਦੇ ਹਨ ਅਤੇ ਨਾਲ ਨਾਲ ਇਹਦੀ ਰੋਕ N D P S act ਅਧੀਨ ਤਾਂ ਹੁੰਦੀ ਹੁੰਦੀ ਹੈ, ਇਹਦੇ ਨਾਲ ਡਰੱਗਸ ਐਂਡ ਕਾਸਮੈਟਿਕਸ ਐਕਟ ਦੇ ਅਧੀਨ ਵੀ ਇਹਦੇ ਠੱਲ ਪਾਉਣ ਦੇ ਲਈ ਇਹਨੂੰ ਜਨਰਲਾਈਜ਼ ਕੀਤਾ ਜਾਂਦਾ ਹੈ ਤੇ ਰੈਗੂਲੇਟ ਕੀਤਾ ਜਾਂਦਾ।
ਠੀਕ ਹੈ ਜੀ। ਠੀਕ ਹੈ ਜੀ। ਇਹ ਜਦ ਵੀ ਅਸੀਂ ਕਿਸੇ ਕਾਨੂੰਨ ਦੀ ਗੱਲ ਕਰਦੇ ਹਾਂ ਤਾਂ ਜਿਹੜਾ ਉਹ ਕਾਨੂੰਨ ਨੂੰ ਲਾਗੂ ਕਰਨਾ ਹੁੰਦਾ ਹੈ, ਉਹ ਸਭ ਤੋਂ ਪਹਿਲਾਂ ਉਸ ਦਾ ਜਿਹੜਾ ਪਹਿਲਾ ਪੜਾਅ ਹੁੰਦਾ ਹੁੰਦਾ ਹੈ ਜਿਹੜੀਆਂ ਸਾਡੀਆਂ ਪੁਲਿਸ ਏਜੰਸੀਜ਼ ਹੈਗੀਆਂ, ਪੁਲਿਸਿੰਗ ਏਜੰਸੀਜ਼ ਉਹਨਾਂ ਦਾ। ਤਾਂ ਉਹਨਾਂ ਦੇ ਲਈ ਵੀ ਇੱਕ ਜਿਹੜਾ ਹਰ ਕਾਨੂੰਨ ਦੇ ਵਿੱਚ ਇੱਕ ਜਿਹੜਾ ਸਪੈਸ਼ਲ ਪ੍ਰੋਸੀਜਰ ਬਣਾਇਆ ਹੁੰਦਾ ਕਿ ਜਦ ਵੀ ਕਿਸੇ ਪੁਲਿਸ ਮਹਿਕਮੇ ਨੇ ਜਾਂ ਹੋਰ ਏਜੰਸੀ ਨੇ ਕੰਮ ਕਰਨਾ ਹੈ ਤਾਂ ਕਿਹੜੇ ਇੱਕ ਦਾਇਰੇ ਦੇ ਵਿੱਚ ਰਹਿ ਕੇ ਕੰਮ ਕਰਨਾ ਹੈ। ਤਾਂ ਇਹੀ ਸਾਡਾ ਸਵਾਲ ਹੈ ਕਿ ਜਦ ਪੁਲਿਸ ਨੂੰ ਕਿਤੋਂ ਖਬਰ ਮਿਲਦੀ ਹੈ ਕਿ ਕਿਤੇ ਨਸ਼ਾ ਵੇਚਿਆ ਜਾ ਰਿਹਾ ਹੈ ਜਾਂ ਕਿਸੇ ਦੇ ਉੱਤੇ ਸ਼ੱਕ ਹੈ ਕਿ ਇਹ ਬੰਦਾ ਨਸ਼ਾ ਵੇਚਦਾ ਹੈ, ਜ਼ਰੂਰੀ ਨਹੀਂ ਹੁੰਦਾ ਕਿ ਉਹ ਬੰਦਾ ਨਸ਼ਾ ਵੇਚਦਾ ਹੋਵੇ, ਕਿਉਂਕਿ ਉਹ ਸਾਰਾ ਕੁਝ ਜਿਹੜਾ ਕਾਨੂੰਨ ਮੁਤਾਬਕ ਸਾਬਤ ਹੋਣਾ ਹੁੰਦਾ ਹੈ। ਪਰ ਜਦ ਪੁਲਿਸ ਨੇ ਉਹ ਕਿਸੇ ਬੰਦੇ ਨੂੰ ਰੋਕਣਾ ਹੈ ਜਾਂ ਕਿਸੇ ਬੰਦੇ ਦੀ ਤਲਾਸ਼ੀ ਲੈਣੀ ਹੈ, ਉਸ ਦੇ ਲਈ ਕੋਈ ਸਪੈਸ਼ਲ ਜਿਹੜਾ ਇੱਕ ਪ੍ਰੋਸੀਜਰ ਬਣਾਇਆ ਗਿਆ ਹੈ ਜਾਂ ਕੁਝ ਖਾਸ ਗੱਲਾਂ ਹੁੰਦੀਆਂ ਹਨ ਜਿਸ ਦਾ ਮੌਕੇ ਦੇ ਅਫਸਰ ਨੂੰ ਖਿਆਲ ਰੱਖਣਾ ਹੈ, ਤਾਂ ਜਿਹੜੇ ਵਿਅਕਤੀ ਦੀ ਤਲਾਸ਼ੀ ਲਈ ਜਾ ਰਹੀ ਹੈ ਉਸ ਦੇ ਕੋਈ ਉਸ ਵੇਲੇ ਹੱਕ ਹੁੰਦੇ ਹਨ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਬਿਲਕੁਲ ਠੀਕ ਗੱਲ ਹੈ। ਜਿਵੇਂ ਕਿ ਆਪਾਂ ਪਹਿਲਾਂ ਹੀ ਗੱਲ ਕੀਤੀ ਹੈ ਕਿ ਇਹ ਜਿਹੜਾ ਕਾਨੂੰਨ ਹੈ ਇੱਕ ਬਹੁਤ ਸਖਤ ਕਾਨੂੰਨ ਹੈ, ਇਹਦੇ ਵਿੱਚ ਸਜ਼ਾ ਦਾ ਪ੍ਰਾਵਧਾਨ ਬਹੁਤ ਜ਼ਿਆਦਾ ਹੈ।
ਹਾਂਜੀ
ਜਦੋਂ ਕੋਈ ਚੀਜ਼ ਇੰਨੀ ਸਖਤ ਹੁੰਦੀ ਹੈ ਤਾਂ ਉਹਦਾ ਦੁਰਵਰਤੋਂ ਹੋਣੀ ਵੀ ਦੁਰਵਰਤੋਂ ਹੋਣ ਤੋਂ ਰੋਕਿਆ ਜਾਣਾ ਵੀ ਜ਼ਰੂਰੀ ਹੈ। ਇਸ ਗੱਲ ਇਸ ਕਰਕੇ ਹੀ ਕੋਈ ਵੀ ਚੀਜ਼, ਜਿੱਦਾਂ ਕਿ ਤੁਸੀਂ ਗੱਲ ਕਰ ਹੀ ਰਹੇ ਹੋ ਕਿ ਕਿਸੇ ਤੋਂ ਨਸ਼ਾ ਫੜਿਆ ਜਾਣਾ ਹੈ, ਕਿਸੇ ਤੇ ਸ਼ੱਕ ਦੇ ਅਧੀਨ ਉਹਨੂੰ ਰੋਕਿਆ ਜਾਂਦਾ ਹੈ, ਕਿਸੇ ਦੀ ਤਲਾਸ਼ੀ ਲਈ ਜਾਂਦੀ ਹੈ, ਤਾਂ ਇਹਦੇ ਵਿੱਚ ਸਰਕਾਰ ਨੇ ਬਹੁਤ ਸਾਰੇ ਕਾਨੂੰਨ ਦੇ ਵਿੱਚ ਹੀ ਸੇਫਗਾਰਡ ਰੱਖੇ ਹੋਏ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਜੇ ਕਿਸੇ ਨੂੰ ਰੋਕਿਆ ਜਾਂਦਾ ਹੈ ਤਾਂ ਉਸ ਬੰਦੇ ਦੇ ਕੋਲ ਕਾਨੂੰਨੀ ਹੱਕ ਹੁੰਦੇ ਆ ਕਿ ਉਹ ਆਪਣੀ ਤਲਾਸ਼ੀ ਜਿਹੜੇ ਨੇ ਉਹਨੂੰ ਰੋਕਿਆ ਹੈ ਉਹ ਤੋਂ ਨਾ ਕਰਵਾ ਕੇ ਕੋਈ ਵੱਡਾ ਗਜ਼ਟਿਡ ਅਫਸਰ ਬੁਲਾਵੇ।
ਠੀਕ ਹੈ ਜੀ।
ਉੱਥੇ ਗਜ਼ਟਿਡ ਅਫਸਰ ਪੁਲਿਸ ਦਾ ਨਾਮ ਬੁਲਾ ਦੀ ਬਜਾਏ ਉਹ ਮੈਜਿਸਟ੍ਰੇਟ ਨੂੰ ਬੁਲਾ ਸਕਦਾ ਹੈ, ਉਹ ਉੱਥੇ ਤਹਿਸੀਲਦਾਰ ਨੂੰ ਬੁਲਾ ਸਕਦਾ ਹੈ, ਕਿਸੇ ਹੋਰ ਮਹਿਕਮੇ ਦੇ ਗਜ਼ਟਿਡ ਅਫਸਰ ਬੁਲਾ ਸਕਦਾ ਹੈ।
ਠੀਕ ਹੈ ਜੀ।
ਉਹ ਤੋਂ ਬਾਅਦ ਹਰ ਤਰੀਕੇ ਦੇ ਨਾਲ ਉਹਦੀ ਉੱਥੇ ਉਹ ਪ੍ਰਾਈਵੇਟ ਬੰਦਾ ਐਡ ਕਰਵਾ ਸਕਦਾ ਹੈ ਕਿ ਕੋਈ ਜੋ ਸਰਚ ਹੋ ਰਹੀ ਹੈ ਉਹਦੀ, ਜੋ ਉਹਦੇ ਤੋਂ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਉਹ ਕਹਿ ਸਕਦਾ ਹੈ ਕਿ ਮੇਰੀ ਤੁਹਾਡੇ ਕੋਲੋਂ ਜੋ ਵੀ ਮੇਰੀ ਤਲਾਸ਼ੀ ਲਿੱਤੀ ਜਾ ਰਹੀ ਹੈ, ਜੋ ਮੇਰੇ ਸੰਬੰਧ ਕਾਰਵਾਈ ਕੀਤੀ ਜਾ ਰਹੀ ਹੈ, ਉਸ ਕਾਰਵਾਈ ਦੇ ਵਿੱਚ ਦੋ ਤਿੰਨ ਚਾਰ ਪ੍ਰਾਈਵੇਟ ਬੰਦੇ ਜੋੜੋ ਜਿਹੜੇ ਬਾਅਦ ਚੋਂ ਕਹਿਣ ਕਿ ਜੋ ਹੋ ਰਿਹਾ ਸਹੀ ਹੋ ਰਿਹਾ ਕਿ ਗਲਤ ਹੋ ਰਿਹਾ।
ਠੀਕ ਹੈ ਜੀ। ਠੀਕ ਹੈ ਜੀ। ਹਾਂਜੀ।
ਉਹਦੇ ਨਾਲ ਨਾਲ ਹੀ ਇੱਕ ਬਹੁਤ ਹੀ ਦੇਖਣਯੋਗ ਤੇ ਵਾਚਣਯੋਗ ਗੱਲ ਆ ਹੈ, ਕਿਉਂਕਿ ਇਹਦੇ ਵਿੱਚ ਬਹੁਤ ਆਪਾਂ ਦੇਖਦੇ ਵੀ ਹੈਗੇ ਆ ਕਿ ਦੁਰਵਰਤੋਂ ਕਈ ਪ੍ਰਕਾਰ ਤੇ ਕੀਤੀ ਜਾ ਵੀ ਰਹੀ ਹੁੰਦੀ ਹੈ।
ਹਾਂਜੀ।
ਉਸ ਨੂੰ ਰੋਕਣ ਦੇ ਲਈ ਇਹਦੇ ਵਿੱਚ ਹੀ ਇੱਕ ਸੈਕਸ਼ਨ ਹੈਗਾ ਆ, ਅਠਵੰਜਾ ਸੈਕਸ਼ਨ, ਜਿਹਦੇ ਵਿੱਚ ਕੀ ਇਸ ਐਕਟ ਦੇ ਅਧੀਨ ਜੇ ਕੋਈ ਪੁਲਿਸ ਵਾਲਾ ਆਪਣੀ ਪਾਵਰ ਨੂੰ, ਆਪਣੀ ਤਾਕਤ ਦਾ ਗਲਤ ਇਸਤੇਮਾਲ ਕਰਦਾ ਹੈ, ਤਾਂ ਉਹਦੇ ਅਗੇਂਸਟ ਜੇ ਉਹ ਸਾਬਤ ਹੁੰਦਾ ਹੈ ਤਾਂ ਉਹੀ ਸੇਮ ਕਾਰਵਾਈ ਉਸ ਪੁਲਿਸ ਅਫਸਰ ਦੇ ਉੱਤੇ ਵੀ ਕੀਤੀ ਜਾ ਸਕਦੀ ਹੈ ਕਿ ਉਹਨੇ ਗਲਤ ਤਰੀਕੇ ਨਾਲ ਕਿਸੇ ਨੂੰ ਰੋਕਿਆ ਹੈ, ਗਲਤ ਤਰੀਕੇ ਨਾਲ ਕਿਸੇ ਉੱਤੇ ਕੋਈ ਚੀਜ਼ ਪਲਾਂਟ ਕੀਤੀ ਹੈ, ਸਰਚ ਕੀਤਾ, ਸੀਜ਼ਰ ਕੀਤਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਹਾਂਜੀ ਹਾਂਜੀ। ਬਿਲਕੁਲ ਠੀਕ ਹੈ। ਇਹ ਤਾਂ ਗੱਲ ਸੀਗੀ ਕਿ ਜਦ ਕਿਸੇ ਪੁਲਿਸ ਅਫਸਰ ਨੇ ਇਨਵੈਸਟੀਗੇਸ਼ਨ ਕਰਨੀ ਹੈ ਜਾਂ ਕਹਿਣ ਦਾ ਭਾਵ ਕਿ ਕਿਸੇ ਵਿਅਕਤੀ ਦਾ ਤਲਾਸ਼ੀ ਲੈਣੀ ਹੈ, ਤਾਂ ਉਸ ਵੇਲੇ ਉਸ ਪੁਲਿਸ ਅਫਸਰ ਦੀਆਂ ਕੀ ਡਿਊਟੀਆਂ ਬਣਦੀਆਂ ਹਨ, ਤਾਂ ਜਿਹੜਾ ਉਹ ਸੰਬੰਧਿਤ ਵਿਅਕਤੀ ਹੈ ਉਸਦੇ ਕੀ ਹੱਕ ਹਨ।
ਜੀ
ਤਾਂ ਇਹ ਵੀ ਇੱਕ ਅਸੀਂ ਗੱਲ ਦੇਖਦੇ ਹਾਂ ਕਿ ਜਿਹੜੇ ਨਸ਼ਿਆਂ ਦੇ ਜਿਹੜੇ ਮਸਲੇ ਹੁੰਦੇ ਆ ਜਾਂ ਜਿਹੜੇ ਕੇਸਿਸ ਹੁੰਦੇ ਆ, ਇਹ ਆਮ ਕੇਸਾਂ ਨਾਲੋਂ ਹਟ ਕੇ ਹੁੰਦੇ ਆ, ਬੜੇ ਪੇਚੀਦਾ ਕੇਸਿਸ ਹੁੰਦੇ ਆ, ਕਿਉਂਕਿ ਇਹਨਾਂ ਦੀਆਂ ਤੜੀਆਂ ਕਈ ਵਾਰ ਬਾਹਰਲੇ ਮੁਲਕਾਂ ਤੋਂ ਵੀ ਜੁੜੀਆਂ ਹੁੰਦੀਆਂ ਜਾਂ ਬਹੁਤ ਸਾਰੇ ਵਿਅਕਤੀਆਂ ਦੇ ਨਾਲ ਜੁੜੀਆਂ ਹੁੰਦੀਆਂ, ਜਿਸ ਦੇ ਲਈ ਇਸ ਦੀ ਜਿਹੜੀ ਇੱਕ ਛਾਣਬੀਨ ਕਰਨ ਨੂੰ ਵੀ ਜਿਹੜਾ ਇੱਕ ਵਕਤ ਲੱਗਦਾ ਹੈ।
ਹਾਂਜੀ।
ਕੀ ਇਹ ਸਾਰੀਆਂ ਗੱਲਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜਿਹੜਾ N D P S act ਬਣਿਆ ਹੈ, ਇਸ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਕਰਨ ਦੇ ਲਈ ਸਪੈਸ਼ਲ ਜਿਹੜੀਆਂ ਪੁਲਿਸ ਨੂੰ ਪਾਵਰਾਂ ਦਿੱਤੀਆਂ ਗਈਆਂ ਹਨ ਜਾਂ ਹੱਕ ਦਿੱਤੇ ਗਏ ਹਨ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਦੱਸੋ ਜੀ।
ਇਹਦੇ ਵਿੱਚ ਦੇਖੋ, ਜਿਵੇਂ ਕਿ ਮੈਂ ਪਹਿਲਾਂ ਹੀ ਕਿਹਾ ਕਿ ਤੁਹਾਡੀ ਗੱਲ ਉਹ ਆਪਾਂ ਪਹਿਲਾਂ ਹੀ ਇਹ ਸ਼ੁਰੂ ਕਰ ਲਈ ਸੀਗੀ ਕਿ ਨਸ਼ੇ ਦੇ ਜੋ ਵੀ ਕੰਮਕਾਰ ਹੁੰਦੇ ਹੈ, ਉਹਦੀਆਂ ਤੰਦਾਂ ਬਾਹਰ ਤੱਕ ਜੁੜੀਆਂ ਹੁੰਦੀਆਂ ਹਨ।
ਹਾਂਜੀ। ਹਾਂਜੀ।
ਬਹੁਤ ਵਾਰ ਇੱਦਾਂ ਹੁੰਦਾ ਹੈ ਕਿ ਨਸ਼ਾ ਸਾਡੇ ਦੇਸ਼ ਦੇ ਵਿੱਚ ਨਹੀਂ ਬਣਦਾ, ਉਗਾਇਆ ਨਹੀਂ ਜਾਂਦਾ, ਪਰ ਬਾਹਰੋਂ ਸਪਲਾਈ ਹੁੰਦਾ।
ਹਾਂਜੀ। ਹਾਂਜੀ। ਹਾਂਜੀ।
ਉਹੀ ਚੀਜ਼ਾਂ ਜੋ ਸਾਡੇ ਇੱਥੇ ਅਪਰਾਧ ਹਨ, ਉਹੀ ਚੀਜ਼ਾਂ ਬਾਹਰ ਵੀ ਅਪਰਾਧ ਹਨ।
ਹਾਂਜੀ।
ਇਹਦੇ ਕਰਕੇ ਹੀ ਇੱਦਾਂ ਦੇ ਕਾਨੂੰਨ ਬਣਾਏ ਗਏ ਸੀਗੇ ਕਿ ਜਿਹਦੇ ਨਾਲ ਕੋਈ ਚੀਜ਼ ਜਿਹਦਾ ਅਪਰਾਧ, ਜਿਹੜਾ ਬਾਹਰ ਅਪਰਾਧ ਹੈ, ਇੱਥੇ ਵੀ ਉਹਨੂੰ ਅਪਰਾਧ ਮੰਨਿਆ ਜਾਵੇ, ਜਿਹਦੀਆਂ ਸਖਤ ਤੋਂ ਸਖਤ ਸਜ਼ਾਵਾਂ ਹੈਗੀਆਂ।
ਹਾਂਜੀ। ਹਾਂਜੀ। ਹਾਂਜੀ।
ਸਾਡੇ ਇੱਥੇ ਤਾਂ ਸਾਡੇ ਇੱਥੇ ਤੀਹ ਸਾਲ ਤੋਂ ਲੈ ਕੇ ਇੱਕ ਲਾਈਫ ਇੰਪ੍ਰਿਜ਼ਨਮੈਂਟ, ਡੈਥ ਪੈਨਲਟੀ ਤੱਕ ਇਹਦੇ ਵਿੱਚ ਦਿੱਤੀ ਜਾਂਦੀ ਹੈ, ਮੌਤ ਦੀ ਸਜ਼ਾ ਤੱਕ ਦਿੱਤੀ ਜਾਂਦੀ ਹੈ ਸਿਰਫ ਉਹਦੇ ਉੱਤੇ ਜੇ ਕੋਈ ਬੰਦਾ ਬਾਹਰੋਂ ਇਹ ਕੰਮ ਕਰਦਾ ਫੜਿਆ ਜਾਂਦਾ ਹੈ, ਉਹਦੀ ਸਜ਼ਾ ਬਾਹਰ ਹੁੰਦੀ ਹੈ, ਉਹੀ ਸਜ਼ਾ ਇੱਥੇ ਵੀ ਦਿੱਤੀ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ, ਬਿਲਕੁਲ ਠੀਕ।
ਇਹਦੀ ਰੋਕਥਾਮ ਦੇ ਲਈ, ਇਹਨੂੰ ਹੀ ਰੋਕਣ ਦੇ ਲਈ ਸਿਰਫ ਐਕਟ ਦੇ ਨਾਲ ਨਾਲ ਰੂਲਸ ਬਣਾਏ ਗਏ ਹਨ, ਜਿਹਨੂੰ ਕਿ ਆਪਾਂ N D P S rules ਵੀ ਕਹਿੰਦੇ ਹੈਗੇ ਆ।
ਹਾਂਜੀ।
ਉਹਦੇ ਵਿੱਚ ਪੂਰਾ ਡਿਫਾਈਨ ਕੀਤਾ ਜਾਂਦਾ ਹੈ, ਕਿਉਂਕਿ ਹੁਣ ਇਹਦੇ ਵਿੱਚ ਕਾਰਵਾਈ ਕਰਨ ਦੇ ਲਈ ਬਹੁਤ ਜ਼ਿਆਦਾ ਇਨਵੈਸਟੀਗੇਸ਼ਨ ਕਰਨੀ ਪੈਂਦੀ ਹੈ ਪੁਲਿਸ ਨੂੰ, ਪੁਲਿਸ ਦੇ ਕੋਲ ਇੰਨਾ ਟਾਈਮ ਨਹੀਂ ਦਿੱਤਾ ਜਾ ਸਕਦਾ ਹੁੰਦਾ।
ਹਾਂਜੀ। ਠੀਕ ਹੈ ਜੀ।
ਇਸ ਲਈ ਇਸ ਕਾਨੂੰਨ ਦੇ ਅਧੀਨ ਜਦੋਂ ਵੀ ਪੁਲਿਸ ਨੇ ਕਾਰਵਾਈ ਕਰਨੀ ਹੈ, ਜਿੱਥੇ ਆਮ ਸੱਠ ਜਾਂ ਨੱਬੇ ਦਿਨ ਦਾ ਟਾਈਮ ਦਿੰਦੀ ਹੈ ਸਰਕਾਰ, ਇਸ ਕਾਨੂੰਨ ਦੇ ਅਧੀਨ ਇੱਕ ਸੌ ਅੱਸੀ ਦਿਨਾਂ ਦਾ ਟਾਈਮ ਦਿੱਤਾ ਜਾਂਦਾ ਹੈ ਪੂਰੀ ਕਾਰਵਾਈ ਕੰਪਲੀਟ ਕਰਨ ਦੇ ਲਈ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਤਾਂ ਗੱਲ ਸੀਗੀ ਕਿ ਜਿਹੜਾ ਪੁਲਿਸ ਨੂੰ ਪ੍ਰੋਸੀਜਰਲੀ ਜਿਹੜਾ ਹੈ ਕੁਛ ਜਿਹੜੀਆਂ ਉਹ ਹੱਕ ਦਿੱਤੇ ਜਾਂਦੇ ਹਨ, ਤਾਕਤਾਂ ਦਿੱਤੀਆਂ ਜਾਂਦੀਆਂ ਹਨ, ਖੁੱਲ੍ਹਾ ਇੱਕ ਸਮਾਂ ਦਿੱਤਾ ਜਾਂਦਾ ਹੈ ਜਿਸ ਦੇ ਵਿੱਚ ਜਿਹੜੀ ਇਹ ਕਾਰਵਾਈ ਕਰ ਸਕੀਏ। ਕਈ ਵਾਰ ਅਸੀਂ ਦੇਖਦੇ ਹਾਂ ਕੁਝ ਇਹੋ ਜਿਹੇ ਜਿਹੜੇ ਵਿਅਕਤੀ ਹੈ ਸਮਾਜ ਦੇ ਵਿੱਚ, ਉਹ ਪੁਲਿਸ ਵੱਲੋਂ ਅਰੈਸਟ ਕੀਤੇ ਜਾਂਦੇ ਹਨ ਜਿਨ੍ਹਾਂ ਨੇ ਨਸ਼ਿਆਂ ਦੇ ਨਾਲ ਬਹੁਤ ਸਾਰੀ ਜਾਇਦਾਦ ਬਣਾਈ ਹੁੰਦੀ ਹੈ। ਬਹੁਤ ਸਾਰੇ ਕਈ ਵਾਰ ਅਸੀਂ ਦੇਖਦੇ ਹਾਂ ਪੈਸੇ ਜਿਹੜੇ ਬੈਂਕਾਂ ਅਕਾਊਂਟਾਂ ਦੇ ਵਿੱਚ ਉਹਨਾਂ ਨੇ ਪਾਏ ਹੁੰਦੇ, ਜਿਹਨੂੰ ਆਪਾਂ ਡਰੱਗ ਮਨੀ ਵੀ ਕਹਿੰਦੇ ਹਾਂ।
ਹਾਂਜੀ,
ਤਾਂ ਕਈ ਵਾਰ ਅਸੀਂ ਉਹ ਦੇਖਦੇ ਹਾਂ ਕਿ ਵਿਅਕਤੀ ਜਿਹੜੇ ਉਹ ਪੁਲਿਸ ਦੀ ਚਪੇਟ ਵਿੱਚ ਨਹੀਂ ਆਉਂਦੇ, ਪੁਲਿਸ ਤੋਂ ਕਾਬੂ ਨਹੀਂ ਹੁੰਦੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਕੀ ਸਾਡੇ ਜਿਹੜੇ ਮਾਨਯੋਗ ਜਿਹੜੀਆਂ ਪੁਲਿਸਿੰਗ ਏਜੰਸੀਜ਼ ਹੈਗੀਆਂ, ਉਹਨਾਂ ਕੋਲ ਇਹ ਤਾਕਤ ਹੁੰਦੀ ਹੈ ਕਿ ਜਿਹੜਾ ਉਹ ਜਿਹੜੀ ਸਾਰੀ ਜਾਇਦਾਦ ਬਣਾਈ ਗਈ ਹੈ ਉਸ ਨੂੰ ਜ਼ਬਤ ਕੀਤਾ ਜਾਵੇ, ਅਟੈਚ ਕਰ ਲਿਆ ਜਾਵੇ ਜਾਂ ਬੈਂਕ ਅਕਾਊਂਟ ਆ ਜਿਹੜੇ ਉਹ ਫਰੀਜ਼ ਕਰ ਲਏ ਜਾਣ, ਤਾਂ ਕਿ ਜਿਹੜਾ ਵਿਅਕਤੀ ਮਜਬੂਰ ਹੋ ਜਾਵੇ ਕਿ ਉਹ ਆ ਕੇ ਆਪਣੇ ਆਪ ਨੂੰ ਪੁਲਿਸ ਦੇ ਹਵਾਲੇ ਕਰੇ ਜੀ?
ਬਿਲਕੁਲ ਸਹੀ ਗੱਲ ਹੈ ਜੀ। ਜਦੋਂ ਰੋਕਥਾਮ ਕਰਨ ਦੇ ਲਈ ਕਾਨੂੰਨ ਦੇ ਪ੍ਰਾਵਧਾਨ ਹੋਣ ਤੇ ਉਸ ਕਾਨੂੰਨ ਦੇ ਪ੍ਰਾਵਧਾਨਾਂ ਤੋਂ ਬਚਿਆ ਵੀ ਜਾ ਸਕਦਾ ਹੈ, ਉਹ ਕਾਨੂੰਨ ਦੇ ਪ੍ਰਾਵਧਾਨਾਂ ਤੋਂ ਲੁਕਿਆ ਜਾ ਸਕਦਾ ਹੈ।
ਠੀਕ ਹੈ ਜੀ।
ਜਦੋਂ ਕੋਈ ਇਨਸਾਨ ਆਪਣੇ ਆਪ ਨੂੰ ਇਸ ਤਰੀਕੇ ਨਾਲ ਕਰ ਲੈਂਦਾ ਹੈ ਕਿ ਕਾਨੂੰਨ ਦੇ ਚਪੇਟ ਤੋਂ ਬਚਣ ਲੱਗ ਪਵੇ ਜਾਂ ਲੁਕਣ ਲੱਗ ਪਵੇ, ਤਾਂ ਸਰਕਾਰ ਨੇ ਉੱਥੇ ਹੀ ਸਰਕ ਸਾਡੀਆਂ ਏਜੰਸੀਆਂ, ਜਿੱਦਾਂ ਕਿ ਪੁਲਿਸ ਹੈਗੀਆਂ, ਪੁਲਿਸਿੰਗ ਏਜੰਸੀਜ਼ ਕਾਫੀ ਹੈਗੀਆਂ ਆ, ਉਹਨਾਂ ਨੂੰ ਬਹੁਤ ਇਖਤਿਆਰ ਦਿੱਤੇ ਹਨ।
ਹਾਂਜੀ। ਹਾਂਜੀ। ਹਾਂਜੀ।
ਉਹਨਾਂ ਦੀ ਡਰੱਗ ਮਨੀ ਜੇ ਪ੍ਰੂਵ ਹੋ ਜਾਂਦੀ ਹੈਗੀ ਕਿ ਇਹ ਪੈਸੇ ਡਰੱਗ ਵੇਚ ਕੇ ਆਏ ਹੈ, ਡਰੱਗ ਦੇ ਕਾਰੋਬਾਰ ਤੋਂ ਆਏ ਹੈ ਤੇ ਇਹਨਾਂ ਪੈਸਿਆਂ ਦੇ ਨਾਲ ਹੀ ਇਹ ਚੀਜ਼ਾਂ ਖਰੀਦੀਆਂ ਗਈਆਂ ਹਨ, ਉਹਨੂੰ ਕਨਫਿਸਕੇਟ ਵੀ ਕਰ ਲਿਆ ਜਾਂਦਾ ਹੈ।
ਹਾਂਜੀ। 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 ਠੀਕ ਹੈ ਜੀ।
ਉਹ ਬੜੇ ਆਪਾਂ ਖਬਰਾਂ ਦੇ ਵਿੱਚ ਵੀ ਬਹੁਤ ਦੇਖਦੇ ਹੈਗੇ ਆ, ਕਾਫੀ ਵਾਰ ਇੱਦਾਂ ਹੋਇਆ ਹੈ। ਲੋਕਾਂ ਨੂੰ ਪੇਸ਼ ਕਰਨ ਲਈ ਮਜਬੂਰ ਹੋਣ ਦੇ ਲਈ ਸਰਕਾਰ ਨੇ ਕਾਫੀ ਟਿਕਾਣਿਆਂ ਤੇ ਰੇਡ ਮਾਰੀਆਂ ਹੈ। ਬਹੁਤ ਸਾਰੀਆਂ ਕਈ ਵੱਡੇ ਵੱਡੇ ਡਰੱਗ ਲਾਰਡਸ ਕੋਲ ਲਗਜ਼ਰੀ ਗੱਡੀਆਂ, ਉਹਨਾਂ ਦੇ ਫਾਰਮ ਹਾਊਸ ਅਟੈਚ ਕੀਤੇ ਗਏ ਨੇ, ਰੋਕੇ ਗਏ ਨੇ।
ਹਾਂਜੀ। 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 ਇਹ ਦੇਖੋ, ਇਹ ਇੱਕ ਗੱਲ ਸੀਗੀ ਜਿੱਦਾਂ ਆਪਾਂ ਸ਼ੁਰੂਆਤ ਹੀ ਅਸੀਂ ਕੀਤੀ ਸੀ ਕਿ ਇਹਦੇ ਵਿੱਚ ਤੁਸੀਂ ਆਪਾਂ ਥੋੜ੍ਹੀ ਜਿਹੀ ਇਸ ਬਾਰੇ ਗੱਲ ਕੀਤੀ ਸੀ ਕਿ ਜਿਹੜੇ ਕਾਨੂੰਨ ਮੁਤਾਬਕ ਜਿਹੜਾ ਇੱਕ ਡਿਫਾਈਨ ਕੀਤਾ ਗਿਆ ਹੈ ਜਿਹੜੇ ਮੁਜਰਮ ਹਨ ਇਹਦੇ ਥੱਲੇ, N D P S act ਥੱਲੇ। ਇੱਕ ਤਾਂ ਹਨ ਜਿਨ੍ਹਾਂ ਨੇ ਪਹਿਲੀ ਵਾਰ ਜਿਹੜਾ ਅਫੈਂਸ ਕੀਤਾ ਹੈ, ਇੱਕ ਹਨ ਜਿਹੜੇ ਹੈਬਿਚੁਅਲ ਅਫੈਂਸਰ ਹਨ ਜਾਂ ਜਿਹਨੂੰ ਆਪਾਂ ਤਸਕਰ ਕਹਿ ਲੈਂਦੇ ਹਾਂ, ਵਪਾਰੀ ਕਹਿ ਲੈਂਦੇ ਹਾਂ। ਸਭ ਤੋਂ ਪਹਿਲੇ ਅਸੀਂ ਗੱਲ ਕਰਾਂਗੇ ਕਿ ਜਿਹੜੇ ਵਿਅਕਤੀ ਨੇ ਪਹਿਲੀ ਵਾਰ ਕੋਈ ਗੁਨਾਹ ਕੀਤਾ ਹੈ। ਜਿਹੜਾ ਕਾਨੂੰਨ ਦਾ ਕੰਮ ਹੁੰਦਾ ਹੈ, ਇਹ ਸਭ ਤੋਂ ਪਹਿਲਾਂ ਇਹ ਹੁੰਦਾ ਬੰਦੇ ਨੂੰ ਸੁਧਾਰਨਾ, ਸਜ਼ਾ ਦੇਣਾ ਬਾਅਦ 'ਚੋਂ। ਕੀ ਇਸ ਗੱਲ ਨੂੰ ਮੱਦੇਨਜ਼ਰ ਰੱਖਦੇ ਹੋਏ ਕੋਈ ਜਿਹੜੇ ਵਿਅਕਤੀ ਨੇ ਪਹਿਲੀ ਵਾਰ ਜਿਹੜਾ ਕੋਈ ਜੁਰਮ ਕੀਤਾ ਹੈ N D P S act ਥੱਲੇ, ਉਸ ਨੂੰ ਸੁਧਰਨ ਦਾ ਜਿਹੜਾ ਹੈ ਕਾਨੂੰਨ ਮੁਤਾਬਕ ਮੌਕਾ ਦਿੱਤਾ ਜਾਂਦਾ ਹੈ ਜੀ?
ਬਿਲਕੁਲ ਜੀ, ਇਹ ਤਾਂ ਜਿਹੜੀ ਆ ਤੁਸੀਂ ਗੱਲ ਕਰ ਰਹੇ ਹੋ, ਇਹ ਤਾਂ ਹੁੰਦਾ ਹਰ ਕਾਨੂੰਨ ਦੇ ਵਿੱਚ ਇੱਦਾਂ ਦੇ ਪ੍ਰਾਵਧਾਨ ਹੁੰਦੇ ਆ, ਪਰ ਜਿਹੜਾ ਇਹ N D P S act ਹੈ, ਇਹ ਥੋੜ੍ਹਾ ਸੈਂਸਿਟਿਵ ਸਬਜੈਕਟ ਹੋ ਜਾਂਦਾ।
ਹਾਂਜੀ।
ਨਸ਼ੇ ਜਿਹੜੇ ਹੁੰਦੇ ਹੈਗੇ ਆ, ਇਹਨੂੰ ਸਰਕਾਰ ਸਾਡੀ ਬਹੁਤ ਸੈਂਸਿਟਿਵ ਮੰਨਦੀ ਹੈ, ਵਰਲਡ ਵਾਈਡ ਬਹੁਤ ਸੈਂਸਿਟਿਵ ਮੰਨਿਆ ਜਾਂਦਾ ਹੈ, ਕਿਉਂਕਿ ਉਹਦਾ ਕਾਰਨ ਆ ਹੈ ਇਹਦੇ ਨਾਲ ਇਨਸਾਨ ਦਾ ਕਈ ਵਾਰ ਆਪਣੇ ਆਪ ਤੇ ਕੰਟਰੋਲ ਨਹੀਂ ਰਹਿੰਦਾ, ਉਹਨੂੰ ਸਮਝ ਨਹੀਂ ਹੁੰਦੀ ਕਿ ਉਹ ਜੋ ਕਰ ਰਿਹਾ ਉਹ ਗਲਤ ਹੈ, ਕਿਉਂਕਿ ਉਹਨੂੰ ਆਪਣੇ ਆਪ ਦੇ ਉੱਤੇ ਉਹ ਨਸ਼ੇ ਦੇ ਇੰਨੇ ਪ੍ਰਭਾਵ ਦੇ ਵਿੱਚ ਆ ਜਾਂਦਾ ਹੈ ਕਿ ਉਸਨੂੰ ਆਪ ਆਪ ਸੋਚਣ ਦਾ, ਸਮਝਣ ਦਾ ਆਪਣੇ ਆਪ ਨੂੰ ਮੌਕਾ ਹੀ ਨਹੀਂ ਦੇ ਸਕਦਾ ਹੁੰਦਾ ਕਿ ਮੈਂ ਆਪਣੇ ਆਪ ਨੂੰ ਬਚਾਂ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਹਾਂਜੀ।
ਇਸੀ ਗੱਲ ਕਰਕੇ ਜਿਹੜੇ ਤਾਂ ਕਈ ਲੋਕ ਹੁੰਦੇ ਜਿਹੜੇ ਆਦੀ ਹੈ, ਜੇ ਉਹਨਾਂ ਦੇ ਕੋਲੋਂ ਕਿਤੇ ਤਲਾਸ਼ੀ ਦੇ ਦੌਰਾਨ ਜਾਂ ਕਿਤੇ ਕੋਈ ਛੋਟੀ ਕੁਆਂਟੀਟੀ ਫੜੀ ਜਾਵੇ, ਜਿੱਦਾਂ ਕਿ ਪਹਿਲਾਂ ਹੀ ਮੈਂ ਤੁਹਾਨੂੰ ਦੱਸਿਆ ਸੀਗਾ ਤਿੰਨ ਕੈਟਾਗਰੀਆਂ ਹੁੰਦੀਆਂ, ਸਮਾਲ, ਨਾਨ ਕਮਰਸ਼ੀਅਲ ਤੇ ਕਮਰਸ਼ੀਅਲ।
ਠੀਕ ਹੈ ਜੀ। ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚੋਂ ਹੁਣ ਜੇ ਕਿਸੇ ਦੇ ਕੋਲੋਂ ਫੜਿਆ ਜਾਂਦਾ ਹੈ ਥੋੜ੍ਹਾ ਜਿਹਾ ਥੋੜ੍ਹਾ ਜਿਹਾ ਐਨ ਡੀ ਪੀ ਐਸ ਸਮਾਨ, ਕੋਈ ਡਰੱਗ ਫੜਿਆ ਜਾਂਦਾ ਹੈ, ਕੋਈ ਸਾਈਕੋਟ੍ਰੋਪਿਕ ਸਬਸਟੈਂਸ ਫੜਿਆ ਜਾਂਦਾ, ਜਿਹਦੇ ਵਿੱਚ ਉਹ ਕਹਿੰਦਾ ਹੈ ਕਿ ਜੀ ਮੈਂ ਆਦੀ ਹਾਂ ਤੇ ਮੈਨੂੰ ਇਹ ਚੀਜ਼ ਤੋੜ ਵਜੋਂ ਪੈਂਦੀ ਹੈ ਜਾਂ ਮੈਨੂੰ ਇਹਦੀ ਖਾਣੀ ਮੈਨੂੰ ਜ਼ਰੂਰੀ ਹੋ ਜਾਂਦੀ, ਮੈਂ ਤੋਂ ਛੱਡ ਨਹੀਂ ਹੁੰਦਾ, ਮੈਂ ਇਸ ਜਿਹਨੂੰ ਆਪਾਂ ਕਹਿੰਦੇ ਨਸ਼ਾ ਹੀ ਹੋ ਗਿਆ ਹੈਗਾ ਆ।
ਹਾਂਜੀ। ਹਾਂਜੀ। ਹਾਂਜੀ।
ਉਹਦੇ ਵਿੱਚ ਉਹ ਜਦੋਂ ਅਦਾਲਤ ਜਾਵੇ, ਉੱਥੇ ਜਦੋਂ ਉਹਨੂੰ ਪੇਸ਼ ਕੀਤਾ ਜਾਵੇ, ਉੱਥੇ ਮੰਨਦਾ ਹੈ ਕਿ ਮੈਂ ਸੁਧਰਨਾ ਚਾਹੁੰਦਾ ਹਾਂ, ਮੈਨੂੰ ਮੌਕਾ ਦਿੱਤਾ ਜਾਵੇ, ਮੈਂ ਆਪਣੇ ਆਪ ਨੂੰ ਸੁਧਾਰਨਾ ਚਾਹੁੰਦਾ, ਮੈਂ ਆਪਣੀ ਜ਼ਿੰਦਗੀ ਜੀਣੀ ਚਾਹੁੰਦਾ, ਤਾਂ ਸਰਕਾਰ ਨੇ ਇਮਿਊਨਿਟੀ ਵੀ ਦਿੱਤੀ ਹੋਈ ਹੈ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਉਹਦੇ ਵਿੱਚ ਗਵਰਨਮੈਂਟ ਰਜਿਸਟਰਡ ਕਿਸੇ ਵੀ ਅਦਾਲਤ ਦੀ ਪਰਮਿਸ਼ਨ ਦੇ ਨਾਲ ਉਹ ਡੀ ਐਡਿਕਸ਼ਨ ਸੈਂਟਰ ਜਾਵੇ, ਉੱਥੇ ਐਡਮਿਟ ਹੋਵੇ, ਉਹਦੇ ਰਿਪੋਰਟਾਂ ਬਣਦੀਆਂ ਹਨ, ਉਹਨੂੰ ਬਾਰ-ਬਾਰ ਪੇਸ਼ ਕੀਤਾ ਜਾਂਦਾ ਹੈ, ਉਹਦੀ ਸਜ਼ਾ ਵੀ ਮਾਫ ਕੀਤੀ ਜਾਂਦੀ, ਉਹਨੂੰ ਇਮਿਊਨਿਟੀ ਮਿਲਦੀ ਹੈ ਇਹਦੇ ਵਿੱਚ।
ਹਾਂਜੀ। ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਇਹਦਾ ਵੀ ਪ੍ਰਾਵਧਾਨ ਚੌਂਹਠ ਏ ਦੇ ਵਿੱਚ ਹੈ।
ਠੀਕ ਹੈ ਜੀ। ਇੱਕ ਇਹਦੇ ਨਾਲ ਲਗਾ ਲੱਗਦੀ ਹੋਰ ਗੱਲ ਹੈ ਕਿ ਜਿਹੜਾ ਅਸੀਂ ਕਹਿੰਦੇ ਪ੍ਰੋਬੇਸ਼ਨ ਆਫ ਅਫੈਂਡਰਸ ਐਕਟ ਆਪਣੇ ਕੋਲ ਵੀ ਇੱਕ ਹੈਗਾ। ਇੱਕ ਤਾਂ ਹੈਗਾ ਕਿ ਇਹ ਸਪੈਸ਼ਲ ਐਕਟ ਹੈਗਾ, ਇਹਦੇ ਵਿੱਚ ਹੀ ਪ੍ਰਵਿਧਾਨ ਹੈ।
ਇਹ ਤੋਂ ਇਲਾਵਾ ਵੀ ਜੇ ਮਾਨਯੋਗ ਅਦਾਲਤ ਨੂੰ ਕਿਤੇ ਲੱਗੇ ਕਿ ਇਹ ਬੰਦਾ ਸੁਧਰ ਸਕਦਾ ਹੈ, ਇਹ ਤੋਂ ਗਲਤੀ ਹੋ ਗਈ ਹੈ, ਤਾਂ ਕੀ ਉਸ ਨੂੰ ਪ੍ਰੋਬੇਸ਼ਨ ਤੇ ਵੀ ਛੱਡਿਆ ਜਾ ਸਕਦਾ ਹੈ ਕਿ ਦੇਖਣ ਲਈ ਕਿ ਇਹ ਜੇ ਇਸ ਦਾ ਚਾਲ ਚੱਲਣ ਠੀਕ ਰਹਿੰਦਾ ਹੈ ਤਾਂ ਇਸ ਨੂੰ ਅਸੀਂ ਜਿਹੜਾ ਛੱਡ ਸਕਦੇ ਹਾਂ?
ਹਾਂਜੀ, ਬਿਲਕੁਲ ਜੀ। ਸਰਕਾਰ ਤੇ ਅਦਾਲਤਾਂ ਇਸ ਚੀਜ਼ ਦਾ ਹਮੇਸ਼ਾ ਧਿਆਨ ਰੱਖਦੀਆਂ ਹਨ ਕਿ ਕਿਸੇ ਇਨਸਾਨ ਨੂੰ ਸਜ਼ਾ ਦੇਣੀ ਹੀ ਮਕਸਦ ਨਹੀਂ ਹੁੰਦਾ। ਕਾਨੂੰਨ ਦਾ ਸਭ ਤੋਂ ਪਹਿਲਾ ਮਕਸਦ ਆ ਹੁੰਦਾ ਹੈ ਕਿ ਇੱਕ ਇਨਸਾਨ ਦੀ ਜ਼ਿੰਦਗੀ ਸੁਧਰ ਜਾਵੇ, ਉਹ ਇਨਸਾਨ ਆਪਣੇ ਲਈ ਅਤੇ ਸੁਸਾਇਟੀ ਦੇ ਲਈ ਇੱਕ ਖਤਰੇ ਨਾਲੋਂ ਇੱਕ ਆਮ ਜ਼ਿੰਦਗੀ ਜੀਣ ਦੇ ਲਈ ਬਿਹਤਰ ਬਿਹਤਰ ਜ਼ਿੰਦਗੀ ਜੀਣ ਦੇ ਲਈ ਨਿਰਭਰ ਹੋ ਸਕੇ। ਇਸੇ ਦੇ ਲਈ ਸਰਕਾਰ ਨੇ ਹਮੇਸ਼ਾ ਪ੍ਰੋਵੀਜ਼ਨਾਂ ਰੱਖੀਆਂ ਹੁੰਦੀਆਂ ਹਨ, ਹਰ ਕਾਨੂੰਨ 'ਚ ਪ੍ਰੋਵੀਜ਼ਨਾਂ ਹੁੰਦੀਆਂ ਹਨ। ਜਿੱਦਾਂ ਤੁਸੀਂ ਕਹਿ ਹੀ ਰਹੇ ਹੋ, ਪ੍ਰੋਬੇਸ਼ਨ ਐਕਟ ਹੈਗਾ ਹੀ ਹੈ ਸਾਡਾ, ਉਹ ਆਹੀ ਦੱਸਦਾ ਹੈ। ਜੱਜ ਸਾਹਿਬਾਨ ਸਜ਼ਾ ਦੇਣ ਤੋਂ ਪਹਿਲਾਂ ਇਹ ਚੀਜ਼ ਦੇਖਦੇ ਹਨ ਕਿ ਜੇ ਇਸ ਇਨਸਾਨ ਨੂੰ ਸੁਧਰਨ ਦਾ ਮੌਕਾ ਦਿੱਤਾ ਜਾਵੇ, ਥੋੜ੍ਹੇ ਦੇਰ ਲਈ ਛੱਡਿਆ ਜਾਵੇ, ਇਹਨੂੰ ਕਿਹਾ ਜਾਵੇ, ਇਹਨੂੰ ਇੱਕ ਇੰਨਾ ਟਾਈਮ ਫਰੇਮ ਦਿੱਤਾ ਜਾਵੇ ਕਿ ਤੇ ਇੰਨੇ ਦੇਰ ਦੇ ਵਿੱਚ ਉਹਦੀ ਦੇਖਿਆ ਜਾਵੇ ਗਲਤ ਕਰਦਾ ਹੈ, ਨਹੀਂ ਕਰਦਾ, ਬਚਦਾ ਹੈ, ਉਹਦੀ ਰਿਪੋਰਟਿੰਗ ਹੋਵੇ, ਤਾਂ ਉਹ ਉਹਨੂੰ ਸਜ਼ਾ ਤੋਂ ਮਾਫ ਵੀ ਕੀਤਾ ਜਾ ਸਕਦਾ ਹੈ, ਉਹਨੂੰ ਛੱਡਿਆ ਵੀ ਜਾ ਸਕਦਾ ਹੈ। ਇਹ ਚੀਜ਼ ਸਾਡੇ ਕਾਨੂੰਨ ਦੇ ਵਿੱਚ ਹੀ ਨਹੀਂ, ਹਰ ਜਗ੍ਹਾ ਦੇ ਵਿੱਚ ਇਹੀ ਹੈ ਕਿ ਕਾਨੂੰਨ ਨੇ ਇਨਸਾਨ ਨੂੰ ਸੁਧਰਨ ਦਾ ਮੌਕਾ ਦੇਣਾ ਹੈ ਰਾਦਰ then ਉਹਨੂੰ ਸਜ਼ਾ ਦੇਵੇ। ਸਰਕਾਰ ਨੂੰ ਸਜ਼ਾ ਦੇਣ ਦਾ ਕੋਈ ਬੈਨੀਫਿਟ ਨਹੀਂ ਮਿਲਦਾ।
ਠੀਕ ਹੈ।
ਕਿਸੇ ਨੂੰ ਸੁਧਾਰਨਾ ਹੀ ਕਾਨੂੰਨ ਦਾ ਗੋਲ ਹੁੰਦਾ ਹੈ।
ਠੀਕ ਹੈ ਜੀ। ਇੱਕ ਹੋਰ ਬਹੁਤ ਜ਼ਰੂਰੀ ਇੱਕ ਸਵਾਲ ਹੈ ਜੀ। ਅਸੀਂ ਦੇਖਦੇ ਹਾਂ ਕਿ ਜਿਹੜੇ ਵਿਅਕਤੀ ਸਮਾਜ ਦੇ ਵਿੱਚ ਗਲਤ ਕੰਮ ਕਰਦੇ ਹਨ ਜਾਂ ਆਪਣੇ ਅੱਜ ਦੇ ਸਿਲਸਿਲੇ ਦੇ ਵਿੱਚ ਆਪਾਂ ਗੱਲ ਕਰੀਏ ਨਸ਼ਾ ਵੇਚਦੇ ਹਨ, ਉਹ ਕਈ ਵਾਰ ਅਸੀਂ ਦੇਖਦੇ ਹਾਂ ਕਿ ਉਹ ਜਿਹੜਾ ਬੱਚਿਆਂ ਦਾ ਇਸਤੇਮਾਲ ਕਰਦੇ ਹਨ, ਬੱਚਿਆਂ ਨੂੰ ਇਸ ਕੰਮ ਦੇ ਵਿੱਚ ਇਨਵੋਲਵ ਕਰ ਲੈਂਦੇ ਹਨ, ਉਹਨਾਂ ਨੂੰ ਜਾਂ ਨਸ਼ੇ ਤੇ ਲਾਇਆ ਜਾਂਦਾ ਹੈ ਜਾਂ ਉਹਨਾਂ ਦੇ ਥਰੂ ਜਿਹੜਾ ਹੈ ਨਸ਼ਾ ਵੇਚਿਆ ਜਾਂਦਾ ਹੈ। ਇਹ ਜਦ ਕੋਈ ਵੀ ਬੱਚਾ ਜਿਹੜਾ ਜਿਹਨੂੰ ਅਸੀਂ ਆਪਣੀ ਲੀਗਲ ਭਾਸ਼ਾ ਦੇ ਵਿੱਚ ਕਹਿੰਦੇ ਆ child in conflict with law, ਠੀਕ ਹੈ, ਜਿਹੜਾ ਅਠਾਰਾਂ ਸਾਲ ਤੋਂ ਛੋਟਾ ਹੈ, ਜਿਹਨੂੰ ਜੁਵੀਨਲ ਹੈ, ਉਸ ਨੂੰ ਜਦ ਪੁਲਿਸ ਵੱਲੋਂ ਅਰੈਸਟ ਕੀਤਾ ਜਾਂਦਾ ਹੈ ਜਾਂ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਂਦਾ ਹੈ, ਤਾਂ ਉਸ ਬੱਚੇ ਦਾ ਕੋਈ ਖਾਸ ਤਰੀਕੇ ਨਾਲ ਖਿਆਲ ਰੱਖਿਆ ਜਾਂਦਾ ਹੈ, ਉਹਦੇ ਬਾਰੇ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਸੀ ਇਹ ਤੁਹਾਡੀ ਜੀ ਇਹ ਜਿਹੜੀ ਗੱਲ ਹੈਗੀ ਹੈ, ਇਹ ਬਿਲਕੁਲ ਦਰੁਸਤ ਹੈ ਤੇ ਇਹ ਸਾਡੇ ਦੇਸ਼ ਦੇ ਵਿੱਚ ਇੱਕ ਅੱਜ ਕੱਲ੍ਹ ਬਹੁਤ ਵੱਡੀ ਸਮੱਸਿਆ ਵੀ ਬਣੀ ਹੋਈ ਹੈ।
ਹਾਂਜੀ।
ਕਿਉਂਕਿ ਨਸ਼ੇ ਤਸਕਰਾਂ ਦਾ ਦੇਖੋ, ਜਿਹਨੇ ਗਲਤ ਕੰਮ ਕਰਨਾ ਹੈ ਉਹਨੇ ਕੋਈ ਨਾ ਕੋਈ ਤਰੀਕਾ ਲੱਭ ਹੀ ਲੈਣਾ ਹੈ।
ਹਾਂਜੀ।
ਨਸ਼ੇ ਦੇ ਤਸਕਰ ਵੱਡੇ ਵੱਡੇ ਜਦੋਂ ਤਸਕਰੀਆਂ ਕਰਦੇ ਹਨ, ਉਹਨਾਂ ਨੇ ਬੱਚਿਆਂ ਦਾ ਇਸਤੇਮਾਲ ਕਰਨਾ ਬਹੁਤ ਹੀ ਜ਼ਿਆਦਾ ਸ਼ੁਰੂ ਕਰਤਾ ਹੈ। ਉਹਦਾ ਕਾਰਨ ਆਹੀ ਹੈ ਸਾਡੇ ਦੇਸ਼ ਦੀ ਗਰੀਬੀ, ਅਨਪੜ੍ਹਤਾ ਅਤੇ ਬੱਚਿਆਂ ਨੂੰ ਜਿਹੜਾ ਨਾ ਐਜੂਕੇਸ਼ਨ ਮਿਲਣੀ, ਬੱਚਿਆਂ ਨੂੰ ਨਾ ਸੁਰੱਖਿਆ ਮਿਲਣੀ, ਇਸ ਕਰਕੇ ਬੱਚੇ ਵੀ ਮੋਟੀਵੇਟ ਹੋ ਜਾਂਦੇ ਹੈਗੇ ਇਹ ਕੰਮ ਕਰਨ ਦੇ ਲਈ। ਉਹਨਾਂ ਤੋਂ ਉਹਨਾਂ ਤੋਂ ਬਚਣ ਦੇ ਲਈ ਹਮੇਸ਼ਾ ਤੋਂ ਹੀ ਇਹਨੂੰ ਸਾਡੇ ਇਸ ਕਾਨੂੰਨ ਤੋਂ ਵੀ, ਕਿਸੇ ਵੀ ਕਾਨੂੰਨ ਦੇ ਵਿੱਚ ਚਾਈਲਡ ਇਨ ਕਨਫਲਿਕਟ ਲਾਅ ਜਿਹੜਾ ਆਪਾਂ ਟਰਮ ਯੂਜ਼ ਕਰਦੇ ਹਾਂ, ਉਹਦੇ ਵਿੱਚ ਉਹਨਾਂ ਨੂੰ ਸਪੈਸ਼ਲ ਪ੍ਰਾਵਧਾਨ ਦਿੱਤੇ ਜਾਂਦੇ ਹਨ ਬੱਚਿਆਂ ਨੂੰ, ਕਿਉਂਕਿ ਬੱਚਿਆਂ ਦੇ ਅੱਗੇ ਉਹਨਾਂ ਦਾ ਪੂਰਾ ਜੀਵਨ ਹੁੰਦਾ ਹੈ।
ਠੀਕ ਹੈ ਜੀ।
ਉਹ ਉਹਨਾਂ ਨੂੰ ਇਸ ਚੀਜ਼ ਤੋਂ ਸੇਫਗਾਰਡ ਕੀਤਾ ਜਾਂਦਾ ਹੈ, ਉਹਨਾਂ ਦੀ ਸਜ਼ਾ ਦੇ ਪ੍ਰਾਵਧਾਨ ਘੱਟ ਹੁੰਦੇ ਹੈਗੇ ਆ, ਕਿਉਂਕਿ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਜਿਹੜਾ ਉਹ ਜੁਰਮ ਉਹਨਾਂ ਤੋਂ ਕਰਾਇਆ ਜਾ ਰਿਹਾ ਹੈ ਉਹ ਕਿੰਨਾ ਗਲਤ ਹੈ, ਕੀ ਉਹਦਾ ਸੁਸਾਇਟੀ ਤੇ ਇੰਪੈਕਟ ਹੋਏਗਾ, ਕੀ ਉਹਦਾ ਲਾਸ ਹੋਏਗਾ, ਉਹਦਾ ਕਿੰਨਾ ਨੁਕਸਾਨ ਉਹਨਾਂ ਨੂੰ ਹੈ, ਕਿੰਨਾ ਨੁਕਸਾਨ ਕਿਸੇ ਹੋਰ ਨੂੰ ਹੈ।
ਹਾਂਜੀ ਹਾਂਜੀ ਬਿਲਕੁਲ
ਇਸੀ ਚੀਜ਼ ਕਰਕੇ ਜੁਵੀਨਾਈਲ ਅਦਾਲਤਾਂ ਉੱਥੇ ਇਹਨਾਂ ਦਾ ਜੁਵੀਨਾਈਲ ਅਦਾਲਤਾਂ ਦੇ ਵਿੱਚ ਇਹਨਾਂ ਦਾ ਟਰੀਟ ਕੀਤਾ ਜਾਂਦਾ ਹੈ, ਇਹਨਾਂ ਦਾ ਕੇਸ ਉੱਥੇ ਚਲਾਇਆ ਜਾਂਦਾ ਹੈ, ਜਿੱਥੇ ਸਪੈਸ਼ਲ ਇੱਕ ਮਾਈਂਡਸੈਟ ਦੇ ਨਾਲ ਇਹਨਾਂ ਨੂੰ ਡੀਲ ਕੀਤਾ ਜਾਂਦਾ ਹੈ।
ਠੀਕ ਹੈ ਜੀ। ਠੀਕ ਹੈ ਜੀ। ਇਹ ਇੱਕ ਕਾਨੂੰਨ ਦੇ ਵਿੱਚ ਗੱਲ ਕਹੀ ਜਾਂਦੀ ਹੈ ਕਿ ਜਦ ਕਿਸੇ ਵਿਅਕਤੀ ਦੇ ਉੱਤੇ ਐਫ ਆਈ ਆਰ ਹੁੰਦੀ ਹੈ ਜਾਂ ਪਰਚਾ ਹੁੰਦਾ ਹੈ ਤਾਂ ਉਸ ਨੂੰ ਦੋਸ਼ੀ ਕਿਹਾ ਜਾਂਦਾ ਹੈ, ਮੁਜਰਮ ਨਹੀਂ ਕਿਹਾ ਜਾਂਦਾ, ਅਕਿਊਜ਼ਡ ਕਿਹਾ ਜਾਂਦਾ ਹੈ।
ਜੀ
ਤੋ ਜਦ ਤਾਈਂ ਜਿਹੜਾ ਉਸ ਦੇ ਉੱਤੇ ਸਾਰਾ ਕੇਸ ਸਾਬਤ ਨਾ ਹੋ ਜਾਵੇ ਤਦ ਤਾਈਂ ਦੋਸ਼ੀ ਰਹਿੰਦਾ, ਉਸ ਤੋਂ ਬਾਅਦ ਉਹ ਜਿਹੜਾ ਮੁਜਰਮ ਉਹ ਉਸ ਨੂੰ ਕਰਾਰ ਕਰ ਦਿੱਤਾ ਜਾਂਦਾ ਹੈ।
ਜੀ
ਤਾਂ ਇਸ ਦੌਰਾਨ ਜਦ ਇਹ ਕੇਸ ਚੱਲਦਾ ਹੈ ਤਾਂ ਕੋਈ ਵੀ ਵਿਅਕਤੀ ਹੈ ਉਸ ਕੋਲ ਜਿਹੜਾ ਇੱਕ ਆਪਣੀ ਜ਼ਮਾਨਤ ਦਾ ਬੇਲ ਕਰਾਉਣ ਦਾ ਵੀ ਰਾਈਟ ਹੁੰਦਾ ਹੈ।
ਹਾਂਜੀ।
ਉਸ ਦੇ ਬਾਰੇ ਅਸੀਂ ਹੁਣ ਗੱਲ ਕਰਾਂਗੇ ਕਿ ਜਿਹੜਾ N D P S act ਹੈ ਇਹਦੇ ਵਿੱਚ ਵੀ ਬੇਲ ਦਾ ਰਾਈਟ ਹੈ ਜੀ, ਜੇ ਹੈ ਤਾਂ ਕਿਹੜੇ ਹਾਲਾਤਾਂ ਦੇ ਵਿੱਚ ਹੈ, ਉਹਦੇ ਬਾਰੇ ਥੋੜ੍ਹਾ ਜਿਹਾ ਸਾਡੇ ਦਰਸ਼ਕਾਂ ਨੂੰ ਦੱਸੋ।
ਦੇਖੋ ਜੀ, ਜਿੱਦਾਂ ਮੈਂ ਪਹਿਲਾਂ ਹੀ ਕਿਹਾ ਹੈ, ਇਹ ਕਾਨੂੰਨ ਇੱਕ ਸਖਤ ਕਾਨੂੰਨ ਹੈ, ਪਰ ਸਖਤ ਕਾਨੂੰਨ ਹੋਣ ਦੇ ਨਾਲ ਨਾਲ ਇਹ ਹੈ ਤਾਂ ਕਾਨੂੰਨ ਹੀ, ਤੇ ਕਾਨੂੰਨ ਦੇ ਵਿੱਚ ਜਿਹੜਾ ਵੀ ਸਾਡੇ ਦੇਸ਼ ਵਿੱਚ ਕਾਨੂੰਨ ਚੱਲਦਾ ਹੈ, ਲਾਗੂ ਹੁੰਦਾ ਹੈ, ਉਹ ਸਾਡੇ ਸੰਵਿਧਾਨ ਦੇ ਮੁਤਾਬਕ ਹੀ ਰਹੇਗਾ, ਸਾਡੇ ਸੰਵਿਧਾਨ ਦੀਆਂ ਸਾਰੀਆਂ ਪ੍ਰੋਵੀਜ਼ਨਾਂ ਫੋਲੋ ਕਰੇਗਾ ਹੀ ਕਰੇਗਾ।
ਹਾਂਜੀ। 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 ਠੀਕ ਹੈ ਜੀ।
ਤੇ ਜਦਕਿ ਸਾਡੇ ਸੰਵਿਧਾਨ ਦੇ ਵਿੱਚ ਵੀ ਇਹ ਗੱਲ ਕਹੀ ਗਈ ਹੈ ਕਿ ਜਦੋਂ ਤੱਕ ਤੁਹਾਡੇ ਖਿਲਾਫ ਤੁਹਾਡੇ ਦੋਸ਼ ਜਿਹੜੇ ਤੁਹਾਡੇ ਤੇ ਲਗਾਏ ਗਏ ਸਾਬਤ ਨਹੀਂ ਹੁੰਦੇ, ਤੁਸੀਂ ਮੁਜਰਮ ਨਹੀਂ ਹੋ, you are not convict ਨਹੀਂ ਹੈਗੇ ਤੁਸੀਂ, ਤੁਸੀਂ ਤੁਸੀਂ ਉਹਦੇ ਵਿੱਚ ਜਿੱਦਾਂ ਤੁਸੀਂ ਕਹਿ ਹੀ ਰਹੇ ਹੋ ਅਕਿਊਜ਼ਡ ਹੋ।
ਹਾਂਜੀ। ਹਾਂਜੀ ਹਾਂਜੀ। ਬਿਲਕੁਲ ਠੀਕ ਠੀਕ ਹੈ ਜੀ। ਹਾਂਜੀ।
ਇਸ ਲਈ ਬੇਲ ਦਾ ਹੱਕ ਉਹਨਾਂ ਕੋਲ ਵੀ ਹੈ, ਬੇਲ ਦਾ ਰਾਈਟ ਉਹਨਾਂ ਕੋਲ ਹੈ।
ਠੀਕ ਹੈ ਜੀ।
ਹਾਂ, ਇਹ ਗੱਲ ਜ਼ਰੂਰ ਹੈ, ਇਹਦੇ ਵਿੱਚ ਬੇਲ ਥੋੜ੍ਹਾ ਜਿਹਾ ਔਖਾ ਪ੍ਰਾਵਧਾਨ ਹੋ ਜਾਂਦਾ ਹੈ, ਕਿਉਂਕਿ ਇਹ ਕਾਨੂੰਨ ਨੂੰ ਇਸ ਜਿਹੜੇ ਬੰਦੇ ਨੂੰ ਬੇਲ ਤੇ ਛੱਡਿਆ ਜਾਣਾ ਹੈ, ਉਹ ਬੰਦੇ ਨੇ ਆਪਣੇ ਆਪ ਦੇ ਅਗੇਂਸਟ ਹੀ ਇੱਕ ਅਫੈਂਸ ਨਹੀਂ ਕੀਤਾ ਹੁੰਦਾ, ਕਿਸੇ ਇੰਡੀਵਿਜੂਅਲ ਬੰਦੇ ਦੇ ਅਗੇਂਸਟ ਅਫੈਂਸ ਨਹੀਂ ਕੀਤਾ ਹੁੰਦਾ, ਉਹਦਾ ਅਫੈਂਸ ਸੁਸਾਇਟੀ ਦੇ ਅਗੇਂਸਟ ਹੁੰਦਾ ਹੈ, ਉਹਦਾ ਅਫੈਂਸ ਪੂਰੇ ਸਮਾਜ ਦੇ ਖਿਲਾਫ ਹੁੰਦਾ ਹੈ।
ਹਾਂਜੀ। ਠੀਕ ਹੈ ਜੀ। ਬਿਲਕੁਲ ਠੀਕ।
ਇਸੇ ਗੱਲ ਕਰਕੇ ਥੋੜ੍ਹੇ ਜਿਹੇ ਬੇਲ ਦੇ ਪ੍ਰਾਵਧਾਨ ਇਹਦੇ ਵਿੱਚ ਥੋੜ੍ਹੇ ਜਿਹੇ ਟਫ ਹੈਗੇ ਆ।
ਠੀਕ ਹੈ ਜੀ। ਇੱਕ ਹੋਰ ਸਵਾਲ ਹੈ ਜੀ, ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਪਹਿਲੇ ਵੀ ਅਸੀਂ ਥੋੜ੍ਹਾ ਇਹਦੇ ਬਾਰੇ ਡਿਸਕਸ ਕੀਤਾ ਹੈ ਕਿ ਇੱਕ ਬੜਾ ਇੱਕ ਸੈਂਸਿਟਿਵ ਐਕਟ ਹੈ।
ਜੀ।
ਇਸ ਦੇ ਵਿੱਚ ਜਿਹੜੀਆਂ ਸਾਡੀਆਂ ਪੁਲਿਸ ਏਜੰਸੀਜ਼ ਹੈਗੀਆਂ ਉਹਨਾਂ ਕੋਲ ਬਹੁਤ ਸਾਰੀਆਂ ਜਿਹੜੀਆਂ ਪਾਵਰਸ ਵੀ ਹਨ, ਪਰ ਉਸ ਦੇ ਨਾਲ ਨਾਲ ਸੇਫਗਾਰਡ ਕਰਨ ਦੇ ਲਈ ਬਹੁਤ ਸਾਰੇ ਉਹਨਾਂ ਦੇ ਉੱਤੇ ਜਿਹੜੀਆਂ ਡਿਊਟੀਜ਼ ਹੈ, ਬੰਦਿਸ਼ਾਂ ਵੀ ਲਾਈਆਂ ਗਈਆਂ ਹਨ। ਜਦ ਕੋਈ ਪੁਲਿਸ ਅਫਸਰ, ਜਦ ਤੁਸੀਂ ਦੱਸਿਆ ਕਿ ਰੇਡ ਕਰਦਾ ਹੈ, ਉਸ ਦੇ ਵਿੱਚ ਉਸ ਤੋਂ ਕੋਈ ਵੀ ਜਿਹੜੀ ਉੱਥੇ ਕੰਟਰਾਬੈਂਡ ਹੈ, ਜਿਹਨੂੰ ਅਸੀਂ ਕਹਿੰਦੇ ਕੋਈ ਨਸ਼ਾ ਬਰਾਮਦ ਹੁੰਦਾ ਹੈ, ਨਸ਼ੀਲੀ ਵਸਤੂ, ਉਹ ਜਿਹੜੀ ਨਸ਼ੀਲੀ ਵਸਤੂ ਨੂੰ ਪੁਲਿਸ ਅਫਸਰ ਨੇ ਆਪਣੇ ਕਬਜ਼ੇ ਵਿੱਚ ਲੈਣਾ ਹੈ, ਉਸ ਦਾ ਕੀ ਪ੍ਰੋਸੀਜਰ ਹੈ, ਉਹ ਕਿੱਦਾਂ ਉਸ ਨੂੰ ਸੈਂਪਲ ਬੁਲਾਉਣੇ ਹਨ, ਕਿੱਦਾਂ ਉਸ 'ਤੇ ਮੋਹਰ ਲਾਉਣੀ ਹੈ, ਜਾਂ ਮਾਨਯੋਗ ਅਦਾਲਤ ਦੇ ਵਿੱਚ ਕਿੱਦਾਂ ਮੋਹਰਾਂ ਉਹ ਜਿਹੜੀਆਂ ਸੀਲਾਂ ਟੁੱਟਣੀਆਂ ਹਨ ਜਾਂ ਲੱਗਣੀਆਂ, ਉਹਦੇ ਬਾਰੇ ਸਾਡੇ ਦਰਸ਼ਕਾਂ ਨੂੰ ਦੱਸੋ ਜੀ।
ਨਸ਼ੀਲੀ ਵਸਤੂ। ਦੇਖੋ ਜੀ, ਹੈ ਤਾਂ ਇਹ ਬਹੁਤ ਸੈਂਸਿਟਿਵ ਐਕਟ, ਕਿਉਂਕਿ ਇਹ ਸੈਂਸਿਟਿਵ ਐਕਟ ਹੈ, ਇਹਦੀਆਂ ਸਜ਼ਾ ਦੇ ਪ੍ਰਾਵਧਾਨ ਜ਼ਿਆਦਾ ਸਖਤ ਹੈਗੇ ਆ।
ਹਾਂਜੀ। ਹਾਂਜੀ।
ਇਸ ਗੱਲ ਕਰਕੇ ਹਰ ਚੀਜ਼, ਹਰ ਪਹਿਲੂ ਤੇ ਬਹੁਤ ਸਾਰੇ ਰੂਲ ਫੋਲੋ ਕਰਨੇ ਜ਼ਰੂਰੀ ਹੈ, ਨਾ ਸਿਰਫ ਸਮਾਜ ਨੂੰ ਹੀ ਨਹੀਂ, ਬਟ ਉਸ ਬੰਦੇ ਨੂੰ ਵੀ ਜੋ ਇਸ ਕੇਸ ਦੀ ਪੈਰਵੀ ਕਰਦਾ ਹੈ ਜਾਂ ਜੋ ਇਨਵੈਸਟੀਗੇਟਿੰਗ ਏਜੰਸੀ ਜਾਂ ਜੋ ਪੁਲਿਸ ਵਾਲੇ ਹੈਗੇ ਹਨ।
ਹਾਂਜੀ।
ਇਸ ਗੱਲ ਕਰਕੇ ਉਹਨਾਂ ਨੇ, ਦੇਖੋ, ਜਦੋਂ ਕੋਈ ਚੀਜ਼ ਫੜੀ ਜਾਂਦੀ ਹੈ, ਸਭ ਤੋਂ ਪਹਿਲਾਂ ਉਹ ਮੈਜਿਸਟ੍ਰੇਟ ਸਾਹਿਬ ਕੋਲ ਪੇਸ਼ ਕਰਨੀ ਹੈ।
ਠੀਕ ਹੈ ਜੀ।
ਮੈਜਿਸਟ੍ਰੇਟ ਸਾਹਿਬ ਦੀ ਹਾਜ਼ਰੀ ਦੇ ਵਿੱਚ ਉਹ ਚੀਜ਼ ਲਿਆਈ ਜਾਏਗੀ ਤੇ ਮੈਜਿਸਟ੍ਰੇਟ ਸਾਹਿਬ ਨੇ ਉਹਦੇ ਸੈਂਪਲ ਕੱਢ ਕੇ, ਸੀਲਾਂ ਲਾ ਕੇ, ਮੋਹਰਾਂ ਕਰਕੇ, ਬੰਦ ਕਰਕੇ, ਪਾਰਸਲ ਬਣਾਉਣ ਤੋਂ ਬਾਅਦ ਲੈਬੋਰਟਰੀ ਭੇਜਣੇ ਹੈਗੇ ਆ ਤਾਂ ਕਿ ਉਹਦੀ ਸਾਰੀ ਜਾਂਚ ਕੀਤੀ ਜਾ ਸਕੇ।
ਹਾਂਜੀ। ਬਿਲਕੁਲ ਠੀਕ ਹੈ ਜੀ।
ਉਹਦੇ ਤੋਂ ਬਾਅਦ ਹੀ ਹਰ ਚੀਜ਼ ਇੱਥੇ ਸ਼ੁਰੂ ਹੁੰਦੀ ਹੈ। ਹਰ ਚੀਜ਼ ਡਾਕੂਮੈਂਟ ਕੀਤੀ ਜਾਂਦੀ ਹੈ, ਹਰ ਚੀਜ਼ ਦਾ ਨੰਬਰ ਲਗਾਇਆ ਜਾਂਦਾ ਹੈ, ਮੋਹਰਾਂ ਲਾਈਆਂ ਜਾਂਦੀਆਂ, ਸੀਲ ਕੀਤਾ ਜਾਂਦਾ ਹੈ, ਸਿਰਫ ਤਾਂ ਹੀ ਇਸੀ ਗੱਲ ਕਰਕੇ ਕਿ ਕਿਸੇ ਦੇ ਨਾਲ ਗਲਤ ਨਾ ਹੋ ਸਕੇ, ਕਿਸੇ ਨੂੰ ਗਲਤ ਸਜ਼ਾ ਦੇ ਵਿੱਚ ਨਾ ਫਸਾਇਆ ਜਾ ਸਕੇ।
ਠੀਕ ਹੈ ਜੀ। ਬਿਲਕੁਲ ਠੀਕ ਹੈ ਜੀ। ਇਹ ਦੋਸਤੋ, ਸਾਨੂੰ ਸਮਾਂ ਇਜਾਜ਼ਤ ਨਹੀਂ ਦੇ ਰਿਹਾ ਕਿ ਅਸੀਂ ਆਪਣੇ ਪ੍ਰੋਗਰਾਮ ਨੂੰ ਅੱਗੇ ਹੋਰ ਵਧਾ ਸਕੀਏ। ਉਮੀਦ ਕਰਦੇ ਹਾਂ ਕਿ ਸਾਡੇ ਦਰਸ਼ਕਾਂ ਨੂੰ ਸਾਡਾ ਅੱਜ ਦਾ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਸਾਡਾ ਪ੍ਰੋਗਰਾਮ ਦੇਖਣ ਲਈ ਬਹੁਤ ਬਹੁਤ ਧੰਨਵਾਦ। ਨਮਸਕਾਰ ਜੀ।